ਡਾਇਗਨੋਸ ਕਰ ਲਿਆ ਟ੍ਰੇਲਰ 'ਚ ਕਿ ਪ੍ਰੋਪਰ ਤੁਹਾਡੀ ਝਲਕ ਇਹਨਾਂ ਵਿੱਚ ਨਜ਼ਰ ਆਊਗੀ।
ਦਿਵਿਆ ਦੱਤਾ ਦਾ ਡਾਇਲੋਗ ਹਿੰਦੀ 'ਚ ਲਿਖ ਕੇ ਪਾਇਆ ਹੋਇਆ ਸੀ।
ਕਿਆ ਬਾਤ, ਵਾਹ!
ਓਕੇ।
ਹਾਂ, ਕਿ ਮਨਜੀਤ ਕੌਰ ਦਾ ਹੌਸਲਾ ਤੇ ਜ਼ਮੀਨ ਅੱਗੇ ਕਰ ਕਰੇ ਵਾਹ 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 ਵਾਹ।
ਬਿਲਕੁਲ।
ਸੋ ਇਹ ਚੀਜ਼ ਇੱਕ ਆਰਟਿਸਟ ਲਈ ਬਹੁਤ ਵੱਡੀ ਹੋ ਜਾਂਦੀ ਹੈ ਜਦ ਉਹਦੇ ਥੋੜ੍ਹੀ ਜਿਹੀ ਪ੍ਰੈਜ਼ੈਂਸ ਨੂੰ ਵੀ ਲੋਕੀ ਇੰਨੇ ਗੌਰ ਨਾਲ ਦੇਖ ਰਹੇ ਔਰ ਉਹਨੂੰ ਆਬਜ਼ਰਵ ਕਰ ਰਹੇ। ਤੁਸੀਂ ਕੁਝ ਨਹੀਂ ਬੋਲੇ, ਬਸ ਉਹਦੇ 'ਚ ਗਲੀ ਜੋਟਾ ਹੀ ਖੇਡ ਰਹੇ ਹੋ।
ਕਿ ਜੋ ਇਸ਼ਾਰੇ ਨਾਲ ਗੱਲ ਕਹਿੰਦਾ ਮਾਂ ਨਹੀਂ ਪਿਓ ਸਮਝਦਾ, ਮੈਂ ਸਮਝਦਾ ਇਹ ਕੀ ਕਹਿ ਰਿਹਾ, ਕੀ ਕਹਿਣਾ ਚਾਹ ਰਿਹਾ, ਮੈਂ ਸਮਝਦਾ। ਤੇ ਉਹ ਜਿਹੜੀ ਇੱਕ ਮਾਸੂਮੀਅਤ ਵਾਲੀ ਦੀ ਮਾਸੂਮੀਅਤ ਨਾਲ ਮੇਰਾ ਇੱਕ ਰਿਲੇਸ਼ਨਸ਼ਿਪ, ਉਹ ਕਮਾਲ ਦਾ ਇੱਕ ਸਵਾਦ ਵਾਲਾ ਕੰਮ ਹੈ।
ਦੇਖਦੇ ਹੁੰਦੇ ਸੀ ਪਹਿਲਾਂ ਗੁੰਡਾ, ਅਮਰੀਸ਼ਪੁਰੀ ਗੁੰਡਾ, ਫਲਾਨਾ ਗੁੰਡਾ ਤੇ ਮੋਗੈਂਬੋ ਖੁਸ਼ ਹੁਆ, ਤੇ ਪਹਿਲੀ ਵਾਰੀ ਗੁੰਡਾ ਇਦਾਂ ਦੀ ਚੀਜ਼ ਕਰ ਰਹੇ ਤੇ
ਪਰ ਹੁਣ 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 ਵੱਡਾ ਵੱਡਾ ਗਰੇਵਾਲ ਗੁੰਡਾ ਵਾ।
ਹਾਂ ਵੱਡਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗਾਇਨ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਦੇਸੀ ਚੈਨਲ ਤੇ। ਤੇ ਵੀ 6 ਮਈ ਨੂੰ ਫਿਲਮ ਆ ਰਹੀ ਹੈ ਮਾਂ। ਸੋ ਉਹਦਾ ਟ੍ਰੇਲਰ ਬੇਹੱਦ ਖੂਬਸੂਰਤ ਹੈ। ਸੋ ਸਾਰੇ ਜਣੇ ਪਹਿਲਾਂ ਟ੍ਰੇਲਰ ਦੇਖੋ। ਤੇ ਅੱਜ ਮੇਰੇ ਨਾਲ ਹੈਗੇ ਆ ਮਾਂ ਫਿਲਮ ਦੀ ਸਟਾਰ ਕਾਸਟ ਤੋਂ raghubir boli, ਆਸ਼ੀਸ਼ ਦੁੱਗਲ ਜੀ ਤੇ vadda grewal ਜੀ। ਬਹੁਤ ਬਹੁਤ ਸਵਾਗਤ ਹੈ ਸਾਰਿਆਂ ਦਾ ਦੇਸੀ ਚੈਨਲ ਤੇ।
ਸ਼ੁਕਰੀਆ ਜੀ,
Thank you thank
Thank you ਜੀ, thank you, thank you,
ਮਿਹਰਬਾਨੀ ਤੁਹਾਡਾ ਵੀ ਬਹੁਤ।
you ਜੀ।
thank you, thank you ਜੀ, thank you.
ਇੰਨਾ ਖੂਬਸੂਰਤ ਟ੍ਰੇਲਰ ਹੈ। ਸੋ ਜਦ ਟ੍ਰੇਲਰ ਆਊਟ ਹੋਇਆ, ਕੁਝ ਆਵਰਸ ਹੋਏ ਨੇ, ਕਿਹੜੇ ਕਿਹੜੇ ਕੰਪਲੀਮੈਂਟਸ ਤੁਹਾਨੂੰ ਤਿੰਨਾਂ ਨੂੰ ਫੋਨ ਦੇ ਉੱਪਰ ਮਿਲੇ ਨੇ?
ਤੁਸੀਂ ਆ ਜਾਓ ਬਾਈ।
ਮੈਂ ਜੀ ਸਵੇਰੇ ਜਦੋਂ ਟ੍ਰੇਲਰ ਪਾਇਆ, ਉਸ ਤੋਂ ਬਾਅਦ ਲੋਕਾਂ ਦੇ ਮੈਸੇਜਸ ਮੈਂ ਹੁਣ ਬ੍ਰੇਕ 'ਚ ਪਾਏ, ਕਿਉਂਕਿ ਫੋਨ ਅਸੀਂ ਚੱਕ ਨਹੀਂ ਪਾਏ because ਸਵੇਰ ਦੇ ਅਸੀਂ ਇੰਟਰਵਿਊਜ਼ ਕਰ ਰਹੇ। ਠੀਕ ਹੈ, ਮੈਂ ਹੁਣ ਜੋ ਬ੍ਰੇਕ ਲਿੱਤੀ ਸੀ, ਮੈਂ ਲੋਕਾਂ ਦੇ ਵਿਊਜ਼ ਸੁਣ ਰਿਹਾ ਸੀਗਾ ਔਰ ਬਹੁਤ ਖੁਸ਼ੀ ਦੀ ਗੱਲ ਹੈ। ਗਰੇਵਾਲ ਨੂੰ ਮੈਂ ਕਹਿ ਰਿਹਾ ਸੀ ਇੱਧਰ ਆ ਜਾ, ਸਬੂਤ ਹੈਗਾ ਮੇਰੇ ਕੋਲੇ ਕਿ ਇੱਕ ਬੰਦੇ ਨੇ ਲਿਖ ਕੇ ਪਾਇਆ ਉਹਦੇ ਹੇਠਾਂ ਕਿ Maa should be release all over India abroad ਤੋਂ ਇਲਾਵਾ।
ਹਾਂਜੀ।
ਠੀਕ ਹੈ, ਉਹ ਬੰਦੇ ਨੂੰ ਪੰਜਾਬੀ ਨਹੀਂ ਆਉਂਦੀ, ਉਹ ਐਕਟਰ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਉਹ ਮਾਂਚੋ ਕਿਹੜਾ ਬਾਂਦਰ ਵਾਲਾ ਇੱਕ ਵੇਦ ਥਾਪਰ ਹੈਗੇ ਨੇ ਮੇਰੇ ਦੋਸਤ ਹੈ।
ਬੇਥਾਪਰ
ਠੀਕ ਹੈ, ਉਹਨਾਂ ਨੇ ਇੱਕ ਇੰਨੀ ਖੂਬਸੂਰਤ ਸੀ ਕਿ ਦਿਵਿਆ ਦੱਤਾ ਦਾ ਡਾਇਲੋਗ ਹਿੰਦੀ 'ਚ ਲਿਖ ਕੇ ਪਾਇਆ ਹੋਇਆ ਸੀ।
ਕਿਆ ਬਾਤ, ਵਾਹ!
ਓਕੇ।
ਹਾਂ, ਕਿ ਮਨਜੀਤ ਕੌਰ ਦਾ ਹੌਸਲਾ ਤੇ ਜ਼ਮੀਨ ਅੱਗੇ ਕਰ ਕਰੇ ਵਾਹ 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 ਵਾਹ।
ਕਦ ਬਿਲਕੁਲ
ਹੁਣ ਇਸ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਲੋਕਾਂ ਨੂੰ ਟ੍ਰੇਲਰ ਕਿੰਨਾ ਵਧੀਆ ਲੱਗ ਰਿਹਾ। ਲੋਕ ਡਿਮਾਂਡ ਕਰ ਰਹੇ ਆ ਕਿ ਮਾਂ ਜਿਹੜੀ ਫਿਲਮ ਆਲ ਓਵਰ ਇੰਡੀਆ, ਜਿਵੇਂ ਚਲੋ ਬੰਬੇ ਤਾਂ ਹੋਊਗੀ, ਜਿਹੜੀਆਂ ਬਾਕੀ ਜਿੱਥੇ ਪੰਜਾਬੀ ਸਾਡੇ ਹੈਗੇ ਨੇ ਉੱਥੇ ਹੋਣੀ ਚਾਹੀਦੀ ਹੈ। ਇਹ ਗੱਲ ਮੈਂ ਗਰੇਵਾਲ ਸਾਹਿਬ ਤੱਕ, ਮਤਲਬ gippy grewal ਤੱਕ ਪਹੁੰਚਾਊਂਗਾ ਕਿ ਭਈਆ ਅਗਰ ਕਿਤੇ ਬਾਕੀ ਜਗ੍ਹਾ ਜਿੱਥੋਂ ਇੱਕ ਦੋ ਪ੍ਰਿੰਟ ਲੱਗ ਜਾਣ, ਕਿਉਂਕਿ ਇੱਦਾਂ ਦਾ ਯੂਨੀਵਰਸਲ ਸਬਜੈਕਟ ਹੈ।
ਬਿਲਕੁਲ ਜੀ,
ਮਾਂ ਮਤਲਬ ਮਾਂ ਹੈ, ਚਾਹੇ ਉਹ ਮਰਾਠੀ ਦੀ ਹੋਵੇ ਚਾਹੇ ਪੰਜਾਬੀ ਦੀ ਹੋਵੇ, ਹੈ
ਬਿਲਕੁਲ
ਬਸ ਸਹੀ ਹੈ, ਸਹੀ ਹੈ।
ਨਾ, ਚਾਹੇ ਅੰਗਰੇਜ਼ ਦੀ ਮਦਰ ਹੋਵੇ,
ਬਿਲਕੁਲ।
ਵਾਹ!
ਅਤੇ ਇਹ ਤਾਂ ਚੀਜ਼ ਉੱਦਾਂ ਦੀ ਹੈ ਅਤੇ ਲੋਕਾਂ ਦੇ ਘਰ ਘਰ ਜਾਣੀ ਚਾਹੀਦੀ ਹੈ। ਅਤੇ ਅਸੀਂ ਤਿੰਨੋਂ ਬੈਠੇ ਹਾਂ, ਇੱਕ ਫੈਮਿਲੀ, ਇੱਕ ਮਾਂ ਦੀ ਫੈਮਿਲੀ ਹੈ, ਅਤੇ ਅਸੀਂ ਇਸ ਫਿਲਮ ਦਾ ਹਿੱਸਾ ਹਾਂ। ਸਾਡੇ ਲਈ ਬੜੀ ਗਰਵ ਦੀ ਗੱਲ ਹੈ, ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ।
ਹੂੰ।
ਅਤੇ ਬਾਕੀ ਜੋ ਲੋਕਾਂ ਤੱਕ, ਲੋਕਾਂ ਦੀ ਕਚਹਿਰੀ 'ਚ ਪਹੁੰਚੂਗੀ ਚੀਜ਼, ਮੈਨੂੰ ਉਮੀਦ ਹੈ ਕਿ ਲੋਕਾਂ ਨੂੰ ਬਹੁਤ ਪਸੰਦ ਆਊਗੀ। ਅਤੇ ਬਾਕੀ ਸਵਾਲ ਤੁਸੀਂ ਇਹਨਾਂ ਕੋਲ ਪੁੱਛ ਲਓ।
ਜੀ ਬਿਲਕੁਲ। ਰਘਵੀਰ, ਟ੍ਰੇਲਰ ਜਦੋਂ ਚੱਲੀ ਜਾ ਰਿਹਾ ਸੀ, ਮੈਂ ਕਿਹਾ ਹਾਂ ਟ੍ਰੇਲਰ ਆ ਰਿਹਾ, ਆ ਰਿਹਾ, ਆ ਰਿਹਾ।
ਆਪਣੀ ਪਹਿਲਾਂ ਗੱਲ ਹੋਈ ਸੀ ਹੈ ਨਾ ਕਿ ਮਾਂ ਆ ਰਹੀ ਹੈ, ਸੋ ਮੈਂ ਸੋਚਿਆ ਕਿ ਰਘਵੀਰ ਹਾਂ ਫਿਲਮ ਆ ਰਹੀ ਹੈ, ਸੋ ਮੈਂ ਸੋਚਿਆ ਕਿ ਕਦੋਂ ਰਘਵੀਰ ਨਜ਼ਰ ਆਣਗੇ, ਬਟ ਜਦੋਂ ਤੁਸੀਂ ਨਜ਼ਰ ਆਏ ਨਾ, ਮੈਨੂੰ ਲੱਗਦਾ ਕਿ ਉਹ ਸੀਨ ਸਭ ਨੇ ਬੇਹੱਦ ਜ਼ਿਆਦਾ ਉਸਨੂੰ ਐਪਰੀਸ਼ੀਏਟ ਕੀਤਾ ਕਿ ਪਸੰਦ ਕੀਤਾ ਕਿ ਤੂੰ ਬੰਦਾ ਵੀ ਸੱਚੀ ਘੈਂਟ ਹੈ, ਤੂੰ ਬੰਦਾ ਵੀ ਸੋਹਣਾ, ਤੇਰਾ ਨਾਂ ਵੀ ਸੋਹਣਾ।
ਮਾਂ ਫਿਲਮ ਆ ਰਹੀ ਹੈ, ਮੇਰੇ ਨਾਲ ਵੀ ਹੋਇਆ ਸੀ।
ਸੋ ਇਹ ਚੀਜ਼ ਇੱਕ ਆਰਟਿਸਟ ਲਈ ਬਹੁਤ ਵੱਡੀ ਹੋ ਜਾਂਦੀ ਹੈ ਜਦ ਉਹਦੇ ਥੋੜ੍ਹੀ ਜਿਹੀ ਪ੍ਰੈਜ਼ੈਂਸ ਨੂੰ ਵੀ ਲੋਕ ਇੰਨੇ ਗੌਰ ਨਾਲ ਦੇਖ ਰਹੇ ਹੋ ਔਰ ਉਹਨੂੰ ਅਬਜ਼ਰਵ ਕਰ ਰਹੇ। ਤੁਸੀਂ ਕੁਝ ਨਹੀਂ ਬੋਲੇ, ਬਸ ਉਹਦੇ 'ਚ ਗਲੀ ਜੋਟਾ ਹੀ ਖੇਡ ਰਹੇ ਹੋ। ਸੋ ਉਸ ਟਾਈਮ ਦੇ ਉੱਪਰ ਜੋ ਟ੍ਰੇਲਰ ਆਊਟ ਹੋਇਆ, ਤੁਹਾਡੇ ਘਰੋਂ ਕੀ ਫੀਲਿੰਗ ਸੀਗੀਆਂ ਜਦ ਮੰਮਾ ਨੇ ਦੇਖਿਆ, ਕੀ ਚੀਜ਼ ਉਹਨਾਂ ਨੇ ਸ਼ੇਅਰ ਕੀਤੀ?
ਮੰਮੀ ਹੋਰਾਂ ਤਾਂ ਹਜੇ ਪਤਾ ਨਹੀਂ ਦੇਖਿਆ ਹੋਣਾ ਕਿ ਨਹੀਂ, ਕਿਉਂਕਿ ਉਹ ਪਿੰਡ ਰਹਿੰਦੇ ਨੇ, ਪਰ ਜਿੰਨੇ ਦੋਸਤ ਮਿੱਤਰ ਸੀ ਉਹਨਾਂ ਦੇ ਮੈਸੇਜ ਵਗੈਰਾ ਆ ਰਹੇ ਸੀ। ਇੱਧਰ ਵੀ ਇੰਟਰਵਿਊ ਲਈ ਆਉਣਾ ਸੀਗਾ ਤਾਂ ਬਰੋਡਕਾਸਟ ਮੈਸੇਜ ਪੈ ਜਾਂਦਾ ਜਿਹੜਾ ਸਾਰਾ। ਭਾਜੀ ਹੋਰਾਂ ਦਾ ਮੈਨੂੰ ਮੈਸੇਜ ਮਿਲਿਆ, ਕਹਿੰਦੇ ਬੈਸਟ ਵਿਸ਼ੇਸ। ਮੈਂ ਭਾਜੀ ਤੁਹਾਨੂੰ ਵੀ। ਅਤੇ ਗਿੱਪੀ ਵੀਰੇ ਦਾ ਮੈਨੂੰ ਮੈਸੇਜ ਆਇਆ ਸੀਗਾ, ਤਾਂ ਫਿਰ ਮੈਂ ਬਾਈ ਹੋਰਾਂ ਨੂੰ ਭੇਜਿਆ, ਫਿਰ ਮੈਂ ਰਾਣੇ ਬਾਈ ਨੂੰ ਕੀਤਾ ਹੈ ਨਾ, ਬਲਜੀਤ ਭਾਈ ਹੋਰਾਂ ਨੂੰ, ਜਿੱਦਾਂ ਆਪਾਂ ਇਹ ਕਰਦੇ ਹਾਂ। ਤਾਂ ਦੂਜਾ ਜਿਹੜਾ ਹਜੇ ਸਾਡੇ ਦਰਸ਼ਕਾਂ ਦੀ, ਦੋਸਤਾਂ ਮਿੱਤਰਾਂ ਦੀ ਜਿਹੜੀਆਂ ਪ੍ਰਤੀਕਿਰਿਆਵਾਂ ਨੇ ਉਹ ਹਜੇ ਪੜ੍ਹਨੀ ਹੈ, ਕਿਉਂਕਿ ਇੱਧਰ ਆ ਗਏ, ਇੱਧਰੋਂ ਹੁਣ ਫੋਨ ਸਾਡੇ ਪਏ ਨੇ, ਆਪਾਂ ਕੰਟੀਨਿਊ ਇੱਧਰੋਂ ਹੀ ਚੱਲ ਰਿਹਾ ਹੈ ਨਾ।
ਜੀ
ਪਰ ਇਹ ਹੈ ਵੀ ਜਿੱਦਾਂ ਦਾ ਸਬਜੈਕਟ ਆ, ਜਿਸ ਤਰ੍ਹਾਂ ਦੀ ਫਿਲਮ ਬਣੀ ਹੈ, ਜਿਸ ਤਰ੍ਹਾਂ ਦਾ ਟ੍ਰੇਲਰ ਆਇਆ, ਸੁਭਾਵਿਕ ਜਿਹੀ ਗੱਲ ਹੈ ਕਿ ਸਾਰਿਆਂ ਨੂੰ ਪਸੰਦ ਆਊਗਾ, ਕਿਉਂਕਿ ਫਿਲਮ ਇਸ ਤਰ੍ਹਾਂ ਦੀ ਇਮੋਸ਼ਨਲ ਸਬਜੈਕਟ ਆ ਹੈ ਨਾ, ਔਰ ਸਾਰਿਆਂ ਨੂੰ ਪਸੰਦ ਆਉਣ ਵਾਲੀ ਚੀਜ਼ ਹੈ ਮੇਰੇ ਖਿਆਲ 'ਚ। ਬਾਕੀ ਜਿਹੜੀ ਤੁਸੀਂ ਕਿਰਦਾਰ ਦੀ ਗੱਲ ਕਰੀ ਹੈ, ਉਹ ਮੇਰਾ ਕਿਰਦਾਰ ਉਹਦੇ ਵਿੱਚ ਇਸ ਤਰ੍ਹਾਂ ਦਾ ਮਾਂ ਦੇ ਵਿੱਚ ਹੈ ਨਾ, ਤਾਂ ਕਿ ਉਹ ਬੋਲ ਨਹੀਂ ਸਕਦਾ ਜਿਹੜਾ ਕਿਰਦਾਰ ਆ, ਤਾਂ ਉਹਦੀ ਜਿਹੜੀ ਮਾਸੂਮੀਅਤ ਆ ਉਹ ਕਾਇਮ ਰੱਖਣ ਦੀ ਮੈਂ ਕੋਸ਼ਿਸ਼ ਕੀਤੀ ਆ ਉਸ ਕਿਰਦਾਰ ਰਾਹੀਂ। ਤਾਂ ਇਹੀ ਹੈ, ਨਾਂ ਉਹਦਾ ਸੋਹਣਾ ਅਤੇ ਦੁੱਗਲ ਭਾਜੀ ਮੇਰੇ ਫਾਦਰ ਸਾਹਿਬ ਬਣੇ ਨੇ ਉਹ 'ਚ, ਵੱਡਾ ਮੇਰਾ ਛੋਟਾ ਭਰਾ ਬਣਿਆ ਹੋਇਆ। ਅਤੇ ਬਾਕੀ ਤੁਸੀਂ ਫਿਲਮ ਦੇਖ ਕੇ ਜ਼ਿਆਦਾ ਤੁਹਾਨੂੰ ਪਤਾ ਲੱਗੂਗਾ
ਬਿਲਕੁਲ ਬਿਲਕੁਲ, ਮੈਂ ਤੁਹਾਡੇ ਸਵਾਲ 'ਤੇ ਦੁਬਾਰਾ ਆਉਂਗੀ ਤੁਹਾਡੇ ਕੋਲ।
ਜੀ।
vadda grewal ਤੋਂ ਮੇਰਾ ਸਵਾਲ ਹੈ ਕਿ ਹੈ ਨਾ, ਪੋਸਤੀ ਵੀ ਰਿਲੀਜ਼ 'ਤੇ ਹੀ ਹੈਗੀ ਇੱਕ ਹਿਸਾਬ ਦੀ, ਉਹਦੇ 'ਚ ਵੀ ਇੱਕ ਐਸਾ ਕਿਰਦਾਰ ਹੈ ਜਿਹੜਾ ਸਾਨੂੰ ਤੁਹਾਡਾ ਥੋੜ੍ਹਾ ਜਿਹਾ ਗ੍ਰੇ ਸ਼ੇਡ ਦਾ ਨਜ਼ਰ ਆਉਂਦਾ।
ਹਾਂਜੀ,
ਇਸ ਵਿੱਚ ਵੀ ਜਿਹੜੀ ਤੁਹਾਡੀ ਲੁੱਕ ਨਜ਼ਰ ਆਈ ਹੈ ਪੋਸਤੀ 'ਚ ਥੋੜ੍ਹਾ ਜਿਹਾ ਹੈ ਤੇ ਉਹੀ ਹੈ ਨਾ, ਅਮਲੀ ਜਿਹਾ ਕਿਰਦਾਰ ਹੈ, ਹੈ ਨਾ ਉਸ,
ਨਹੀਂ ਪੋਸਟ ਚ, ਹਾਂ ਫਿਰ ਉਹ
ਨਹੀਂ, ਉਹ ਗ੍ਰੇ ਨਹੀਂ ਹੈਗਾ, ਉਹ different character.
ਹਾਂ Different ਹੈ, ਅਮਲੀ
ਹਾਂਜੀ।
In this film his character is grey.
ਜਿਹਾ ਹੈ। so ਹਾਂ, ਤੇ ਇਹਨਾਂ ਦਾ ਜਿਹੜਾ ਹੈਗਾ ਕਿਰਦਾਰ ਇਹ 'ਚ ਥੋੜ੍ਹਾ ਜਿਹਾ ਲੁੱਕ 'ਚੋਂ ਹੀ ਨਜ਼ਰ ਆਇਆ ਕਿ ਗ੍ਰੇ ਹੈ। ਸੋ ਪ੍ਰੋਪਰਲੀ ਇਹ ਤੁਹਾਡੇ ਛੋਟੇ ਬੇਟੇ ਨੇ ਤੁਹਾਡੇ ਕਿਰਦਾਰ ਨੂੰ ਤਾਂ ਪੂਰਾ ਸੀ ਡਾਇਗਨੋਸ ਕਰ ਲਿਆ ਟ੍ਰੇਲਰ 'ਚ ਕਿ ਪ੍ਰੋਪਰ ਤੁਹਾਡੀ ਝਲਕ ਇਹਨਾਂ ਵਿੱਚ ਨਜ਼ਰ ਆਊਗੀ?
ਇਹਦੇ 'ਚ ਹੀ ਆਉਗੀ।
ਇਹਦੇ 'ਚ ਨਹੀਂ ਆਊਗੀ।
ਇਹਦੇ 'ਚ ਪਤਾ ਕੀ ਹੈ, ਬੜਾ ਇੱਕ ਖੂਬਸੂਰਤ ਜਿਹਾ ਰਿਲੇਸ਼ਨਸ਼ਿਪ ਹੈ ਸਾਡਾ ਫਿਲਮ 'ਚ। ਮੈਂ ਤਾਂ ਪੂਰੀ ਫਿਲਮ ਹੀ ਯਾਰ ਬੜੀ ਕਮਾਲ ਦੀ, ਮੈਂ ਇਮੋਸ਼ਨਲ ਹੋ ਜਾਣਾ ਮਾਂ ਨੂੰ ਲੈ ਕੇ ਕਿ ਸਾਡੀ ਇੱਕ ਫੈਮਿਲੀ ਦੇ ਵਿੱਚ ਜਿਵੇਂ ਹੁੰਦਾ ਨਾ ਅਲੱਗ-ਅਲੱਗ ਤਰ੍ਹਾਂ ਦੇ ਕਿਰਦਾਰ ਹੁੰਦੇ ਆ। ਸ਼ੇਡ ਮੇਰਾ ਜਿਹੜਾ ਗ੍ਰੇ ਕਰੈਕਟਰ ਦਾ ਉਹ ਵੱਡੇ 'ਚ ਨਜ਼ਰ ਆਊਗਾ, ਲੇਕਿਨ ਮੇਰੇ ਜਿਹੜੇ ਇਮੋਸ਼ਨਸ ਨੇ ਉਹ ਇਹਦੇ 'ਚ ਨਜ਼ਰ ਆਉਣਗੇ ਕਿ ਸਾਡੇ ਦੋਨਾਂ ਦੀ ਜੋ ਕੈਮਿਸਟਰੀ ਹੈ ਫਿਲਮ ਦੇ ਵਿੱਚ, ਕਿ ਇਹਦੇ ਨਾਲੋਂ ਜ਼ਿਆਦਾ ਪਿਆਰ ਮੈਂ ਇਹਨੂੰ ਕਰਦਾ ਦਿਖਾਇਆ ਉਹ 'ਚ, ਕਿ ਇਹਨੂੰ ਅਗਰ ਕੁਛ ਹੋ ਗਿਆ ਤਾਂ ਮੈਂ ਬੰਦਾ ਵੀ ਮਾਰ ਦੂੰਗਾ।
ਓਕੇ।
ਮੇਰਾ ਰਿਲੇਸ਼ਨ ਇਮੋਸ਼ਨਲ ਲੈਵਲ 'ਤੇ ਇੱਕ ਸਾਡਾ ਇੱਕ ਕਰੈਕਟਰ ਦੇ ਵਿੱਚ ਨਾ ਇੱਕ ਬੌਂਡਿੰਗ ਰੱਖੀ ਹੈ। ਇਹ ਮੈਂ thank you ਕਹੂੰਗਾ ਰਾਣੇ ਬਾਈ ਨੂੰ ਕਿ ਇੱਦਾਂ ਦੀਆਂ ਚੀਜ਼ਾਂ ਰੱਖੀਆਂ ਫਿਲਮ 'ਚ। ਇੱਕ ਬੰਦਾ ਨੈਗੇਟਿਵ ਹੈ, ਪੂਰਾ ਗੁੱਸੇ ਵਾਲਾ ਹੈ, ਬੰਦੇ ਮਾਰੀ ਜਾਂਦਾ, ਸਾਰਾ ਕੁਛ ਗਾਲਾਂ ਕੱਢੀ ਜਾਂਦਾ, ਪਰ ਆਪਣੀ ਔਲਾਦ ਜਿਹੜੀ ਬੋਲ ਵੀ ਨਹੀਂ ਪਾਉਂਦੀ। ਔਰ ਇੱਕ ਚੀਜ਼ ਹੋਰ ਖੂਬਸੂਰਤ ਚੀਜ਼ ਹੈ ਕਿ ਜੋ ਇਸ਼ਾਰੇ ਨਾਲ ਗੱਲ ਕਹਿੰਦਾ, ਮਾਂ ਨਹੀਂ ਪਿਓ ਸਮਝਦਾ। ਮੈਂ ਸਮਝਦਾ ਇਹ ਕੀ ਕਹਿ ਰਿਹਾ, ਕੀ ਕਹਿਣਾ ਚਾਹ ਰਿਹਾ, ਮੈਂ ਸਮਝਦਾ।
ਕਿਆ ਜੀ
ਤਾਂ ਉਹ ਜਿਹੜੀ ਇੱਕ ਮਾਸੂਮੀਅਤ ਵਾਲੀ ਦੀ ਮਾਸੂਮੀਅਤ ਨਾਲ ਮੇਰਾ ਇੱਕ ਰਿਲੇਸ਼ਨਸ਼ਿਪ, ਉਹ ਕਮਾਲ ਦਾ ਇੱਕ ਸਵਾਦ ਵਾਲਾ ਕੰਮ ਹੈ।
ਜੀ
ਤੋ ਅਸੀਂ ਕੋਸ਼ਿਸ਼ ਕੀਤੀ ਸਾਰਿਆਂ ਨੇ ਵਧੀਆ ਕਰਨ ਦੀ ਉਹ 'ਚ, ਅਤੇ ਬਾਕੀ
ਬਿਲਕੁਲ
ਜੀ ਬਿਲਕੁਲ।
ਲੋਕ ਦੱਸਣਗੇ ਜੀ।
ਤੇ ਵੱਡਾ ਜੀ, ਆਸ਼ੀਸ਼ ਦੁੱਗਲ ਜੀ ਦੀ ਕਿੰਨੀ ਪ੍ਰਤੀਸ਼ਤ ਜਿਹੜੀ ਛਾਇਆ ਹੈਗੀ ਹੈ ਤੁਹਾਡੇ ਵਿੱਚ ਨਜ਼ਰ ਆਉਣ ਵਾਲੀ ਹੈ? ਤੇ ਤੁਸੀਂ ਪਤਾ ਹੈ ਕੁਛ ਨਾ ਕੁਛ ਤੇ ਚਮਤਕਾਰ ਤੁਸੀਂ ਫਿਲਮ ਦੇ ਵਿੱਚ ਵੱਖਰਾ ਕਰ ਰਹੇ ਹੋ ਸਭ ਨਾਲੋਂ, ਔਰ ਇਹਨਾਂ ਦੇ ਮਿਸ਼ਨ ਨੂੰ ਸਕਸੈਸਫੁਲ ਕਰਨ ਦੇ ਵਿੱਚ ਵੀ ਤੁਹਾਡਾ ਯੋਗਦਾਨ ਹੋਣਾ।
ਬਿਲਕੁਲ ਜੀ।
ਹੈਗਾ ਜੀ।
ਮੈਂ ਪਹਿਲੀ ਵਾਰੀ ਇੱਦਾਂ ਨੈਗੇਟਿਵ ਰੋਲ ਕਰ ਰਿਹਾ ਤੇ ਵਧੀਆ ਲੱਗਦਾ ਕਰਕੇ।
ਹੂੰ।
ਤੇ ਦੇਖਦੇ ਹੁੰਦੇ ਸੀ ਪਹਿਲਾਂ ਗੁੰਡਾ, ਅਮਰੀਸ਼ ਪੁਰੀ ਗੁੰਡਾ, ਫਲਾਨਾ ਗੁੰਡਾ ਤੇ ਮੋਗੈਂਬੋ ਖੁਸ਼ ਹੁਆ, ਤੇ ਪਹਿਲੀ ਵਾਰੀ ਗੁੰਡਾ ਇੱਦਾਂ ਦੀ ਚੀਜ਼ ਕਰ ਰਿਹਾ।
ਪਰ ਹੁਣ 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 ਵੱਡਾ ਵੱਡਾ ਗਰੇ ਵਾਲਾ ਗੁੰਡਾ।
ਤੇ ਹਾਂ ਵੱਡਾ। ਤੇ ਦੂਜੀ ਗੱਲ ਤੁਸੀਂ ਕਿਹਾ ਪੋਸਤੀ 'ਚ ਮੇਰਾ
ਅਮਲੀ
ਜਿਹੜਾ ਉਹ ਆ ਗ੍ਰੇ ਅਮਲੀ ਕਦੇ ਵੀ, ਹਾਂਜੀ ਹਾਂਜੀ, ਅਮਲੀ ਬੰਦਾ ਕਦੇ ਵੀ ਮਾੜਾ ਨਹੀਂ ਹੁੰਦਾ।
ਨਹੀਂ, ਮੈਂ ਅਮਲੀ ਕਹਿਣਾ ਸੀ ਉਸ ਟਾਈਮ ਤੇ ਗ੍ਰੇ।
ਦੇਖੋ, ਅਮਲੀ ਨੂੰ ਆਪਾਂ ਕਦੇ ਵੀ ਗ੍ਰੇ ਸ਼ੇਡ ਨਹੀਂ ਦੇ ਸਕਦੇ।
ਹੂੰ।
ਅਮਲੀ ਇੱਕ ਘੈਂਟ ਤੇ ਭੋਲਾ ਹੀ ਹੁੰਦਾ, ਵਧੀਆ ਹੀ ਹੁੰਦਾ, ਬੰਬ ਬੰਦਾ ਹੁੰਦਾ। ਤੇ ਪਲੀਜ਼ ਅੱਜ ਤੋਂ ਬਾਅਦ ਕਦੇ ਵੀ ਅਮਲੀ ਬੰਦੇ ਨੂੰ ਮਾੜਾ ਨਹੀਂ ਕਹਿਣਾ ਆਪਾਂ ਨੇ, ਠੀਕ ਆ?
ਓਕੇ। ਓਕੇ ਜੀ।
ਰੱਬ ਦਾ ਬੰਦਾ ਹੁੰਦਾ ਅਮਲੀ।
ਚਲੋ ਨਹੀਂ, ਮੰਨ ਲੈ, ਮੰਨ ਲੈ, ਮੰਨ ਲੈ।
ਹੂੰ ਜੀ। ਆਸ਼ੀਸ਼ ਜੀ, ਤੁਸੀਂ ਹੈ ਨਾ ਬਹੁਤ ਸਾਰੀ ਫਿਲਮਸ ਦੇ ਵਿੱਚ ਗ੍ਰੇ ਸ਼ੇਡਸ ਕੀਤੀਆਂ ਨੇ। ਇੱਕ ਆਰਟਿਸਟ ਦੇ ਲਈ ਉਸ ਟਾਈਮ ਦੇ ਉੱਪਰ ਬਹੁਤ ਜ਼ਿਆਦਾ ਚੈਲੰਜਿੰਗ ਹੁੰਦਾ ਹੋਏਗਾ ਜਦੋਂ ਅਲੱਗ-ਅਲੱਗ ਫਿਲਮ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਆਪਣੀ ਸ਼ੇਡ ਵਿਖਾਉਣੀ ਆ।
ਹਾਂਜੀ ਜੀ ਜੀ ਜੀ
ਸੋ ਇਸ ਫਿਲਮ ਦੇ ਵਿੱਚ ਤੁਸੀਂ ਫਿਰ ਗ੍ਰੇ ਸ਼ੇਡ ਦੇ ਵਿੱਚ ਹੀ ਹੈਗੇ ਹੋ।
ਜੀ ਜੀ ਜੀ।
ਸੋ ਬਾਕੀ ਪ੍ਰੀਵੀਅਸ ਫਿਲਮਸ ਤੋਂ, ਗ੍ਰੇ ਸ਼ੇਡ ਦੇ ਕਿਰਦਾਰਾਂ ਤੋਂ ਇਹ ਗ੍ਰੇ ਸ਼ੇਡ ਕਿਰਦਾਰ ਕਿੱਦਾਂ ਅਲੱਗ ਹੋਣ ਵਾਲਾ?
ਮੈਂ ਵੈਸੇ ਤਾਂ ਤੁਹਾਨੂੰ ਇੱਕ ਸੱਚਾਈ ਦੱਸਦਾ, ਮੈਂ ਕੋਈ ਵੀ ਫਿਲਮ ਕਰਦਾ, ਮੈਂ ਕਿਸੇ ਬਹੁਤ ਵੱਡੇ ਬੰਦੇ ਤੋਂ ਸਿੱਖਿਆ ਸੀ, ਮੈਂ ਕੋਈ ਵੀ ਫਿਲਮ ਕਰਦਾ ਮੈਂ ਇਹ ਸੋਚ ਕੇ ਕਰਦਾ ਕਿ ਮੇਰੀ ਪਹਿਲੀ ਫਿਲਮ ਹੈ, ਨੰਬਰ 1।
ਹੂੰ। ਓਕੇ। ਹੂੰ
ਬਾਕੀ ਕੋਈ ਵੀ ਫਿਲਮ ਹੋਵੇ, ਮੈਂ ਉਹਦੇ ਉਸ ਕਰੈਕਟਰ ਦੇ ਤਹਿ ਤੱਕ ਜਾ ਕੇ ਕੋਸ਼ਿਸ਼ ਕਰਦਾ ਕਿ ਇਹਨੂੰ ਮੈਂ ਇੱਕ ਡਿਫਰੈਂਟ ਆਸ਼ੀਸ਼ ਦੁੱਗਲ ਨਾਲ ਲੱਗਾ। ਮੈਂ ਜਿੱਦਾਂ ਦਾ ਡਾਇਰੈਕਟਰ ਨੇ ਕਿਹਾ ਜਾਂ ਰਾਈਟਰ ਨੇ ਸੋਚਿਆ, ਉਹ ਪਹਿਲਾਂ ਮੈਂ ਜਾਨ ਬੜੀ ਖਾਂਦਾ ਰਾਈਟਰ ਦੀ ਵੀ ਅਤੇ ਡਾਇਰੈਕਟਰ ਦੀ, ਪੁੱਛਦਾ ਆਹ ਕਿੱਦਾਂ, ਆਹ ਕਿੱਦਾਂ। ਜਦੋਂ ਉਹਨਾਂ ਵੱਲੋਂ ਲੌਕ ਹੋ ਜਾਂਦਾ, ਫਿਰ ਮੈਂ ਕਰੈਕਟਰ 'ਤੇ ਕੰਮ ਕਰਦਾ ਅਤੇ ਕੋਸ਼ਿਸ਼ ਕਰਦਾ। ਦੇਖੋ, ਗ੍ਰੇ ਬੇਸਿਕਲੀ ਆਪਾਂ ਇਹਨੂੰ ਕਹਿੰਦੇ ਹਾਂ ਨੈਗੇਟਿਵ ਕਰੈਕਟਰ, ਕਿਉਂ ਕੈਟਾਗਰੀਜ਼ ਬਣ ਗਈਆਂ, ਅਵਾਰਡ ਦੇਣੇ ਹੁੰਦੇ ਆ, ਸ਼ਾਇਦ ਮੈਨੂੰ ਵੀ ਮਿਲ ਜਾਵੇ ਇਸ ਵਾਰ।
ਹੂੰ। ਰਾਈਟ। ਮੈਨੂੰ ਤਾਂ ਲੱਗਦਾ ਕਿ ਇਹ ਤੁਹਾਡੀ ਗੱਲ ਕੱਟ ਰਹੀ, ਮੈਨੂੰ ਤਾਂ ਲੱਗਦਾ ਕਿ ਹਰ ਸਾਲ ਇੱਕ ਪੰਜਾਬੀ ਫਿਲਮ ਨੂੰ ਨੈਸ਼ਨਲ ਅਵਾਰਡ ਮਿਲਦਾ ਤੇ ਮੈਨੂੰ ਲੱਗਦਾ ਅਗਲੇ ਜਿਹੜਾ ਹੁਣ ਸਾਲ ਚੜੂਗਾ, ਇਹ ਫਿਲਮ ਡੈਫੀਨੇਟਲੀ ਉਸ ਅਵਾਰਡ ਦੀ ਹੱਕਦਾਰ ਹੋਊਗੀ, ਕਿਉਂਕਿ ਮਾਂ ਹਰ ਅਵਾਰਡ ਦੀ ਹੱਕਦਾਰ ਹੈ।
ਨਹੀਂ, ਮੈਂ ਤੁਹਾਨੂੰ, ਚਲੋ ਤੁਸੀਂ ਵੈਸੇ ਲਾਸਟ 'ਤੇ ਜਵਾਬ ਆਪ ਦੇਤਾ, ਇਹ ਨੈਸ਼ਨਲ ਨਹੀਂ, ਹਾਂ ਇਹਨੂੰ ਨਹੀਂ ਕੋਈ ਦੇਖੋ ਨੈਸ਼ਨਲ ਇੰਟਰਨੈਸ਼ਨਲ ਤਾਂ ਹੈ ਹੀ ਨਹੀਂ।
ਜੀ। ਇੰਟਰਨੈਸ਼ਨਲ। ਹਾਂ।
ਇਹਦਾ ਸਾਰਿਆਂ ਨਾਲੋਂ ਵੱਡਾ ਅਵਾਰਡ ਕੀ ਹੈ ਫਿਲਮ ਦਾ, ਕਿ ਜਿਨ੍ਹਾਂ ਲਈ ਫਿਲਮ ਬਣਾਈ ਗਈ ਹੈ ਆਡੀਅੰਸ ਲਈ ਨਾ, ਉਹਨਾਂ ਨੂੰ ਪਸੰਦ ਆਉਣੀ ਚਾਹੀਦੀ, ਉਹਨਾਂ ਤੱਕ ਪਹੁੰਚਣੀ ਚਾਹੀਦੀ ਹੈ।
ਹੂੰ
ਉਹ ਜਿਹੜੀ ਆਪਾਂ ਅਵਾਰਡ ਦਿੰਦੇ ਹਾਂ ਕਿਸੇ ਨੂੰ, ਉਹ ਇੱਕ ਰਿਕੋਗਨੀਸ਼ਨ ਹੁੰਦੀ ਹੈ। ਮੇਰੇ ਖਿਆਲ 'ਚ ਇਹ ਮਾਂ ਵਰਗੀ ਫਿਲਮ ਜੋ ਐਡੀ ਵੱਡੀ ਫਿਲਮ, ਇੰਨੀ ਇਮੋਸ਼ਨਲ ਫਿਲਮ ਹੈ, ਇਹਨੂੰ ਰਿਕੋਗਨੀਸ਼ਨ ਦੀ ਜ਼ਰੂਰਤ ਨਹੀਂ ਹੈਗੀ ਅਵਾਰਡ ਨਾਲ। ਉਹ ਇੱਕ ਮਾਨ ਸਨਮਾਨ ਹੈ, ਠੀਕ ਹੈ, ਇੰਡਸਟਰੀ 'ਤੇ ਬਣਿਆ ਹੋਇਆ। ਅਦਰਵਾਈਜ਼ ਜੋ ਜਿੱਦਾਂ ਦੀ ਫਿਲਮ ਹੈਗੀ ਹੈ, ਜਿਸ ਮਕਸਦ ਨਾਲ ਫਿਲਮ ਬਣੀ ਹੈ, ਇਹਦਾ ਅਵਾਰਡ ਇਹੀ ਹੋਊਗਾ ਕਿ ਸਾਰੇ ਲੋਕ ਜਾ ਕੇ ਥੀਏਟਰ 'ਚ ਦੇਖਣ ਅਤੇ ਘਰ ਘਰ ਪਹੁੰਚੇ। ਮੇਰਾ ਉਸ ਤੋਂ ਵੱਡਾ ਅਵਾਰਡ ਨਹੀਂ ਹੋ ਸਕਦਾ।
ਕੀ ਬਾਤ, ਕੀ ਬਾਤ। ਸੋ ਅਕਸਰ ਸਾਡੀ ਆਪਣੀ ਮਦਰਸ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਹੁੰਦੀ ਹੈ ਨਾ, ਤੇ ਮਦਰਸ ਨੇ ਵੀ ਸਾਡੇ ਲਈ ਕੋਈ ਨਾ ਕੋਈ ਕਿਊਟ ਜਿਹੇ ਨਿਕਨੇਮ ਪਾਏ ਹੁੰਦੇ ਹੈ। ਅਸੀਂ ਜਿੱਥੇ ਮਰਜ਼ੀ ਸੋਸ਼ਲੀ ਘੁੰਮ ਜਾਈਏ, ਸਾਨੂੰ ਲੋਕੀ ਸਾਡੇ ਉਸ ਨਾਮ ਨਾਲ ਜਾਣਦੇ ਜੋ ਕਾਗਜ਼ਾਂ ਦੇ ਵਿੱਚ ਲਿਖਿਆ, ਪਰ ਸਾਡੀ ਮੰਮੀ ਸਾਨੂੰ ਜਿੱਥੇ ਮਰਜ਼ੀ ਅਸੀਂ ਦੂਰ ਬੈਠੇ ਰਹੋ, ਉਹੀ ਆਵਾਜ਼ ਨਾਲ ਪੁਕਾਰਦੀ, ਭਾਵੇਂ ਜਿੰਨੇ ਮਰਜ਼ੀ ਬੰਦਿਆਂ 'ਚ ਹੋਵੇ। ਸੋ ਰਘਵੀਰ, ਤੁਹਾਡਾ ਕਿਹੜਾ ਨਿਕਨੇਮ ਹੈਗਾ ਕਿ ਤੁਸੀਂ ਜਿੱਥੇ ਮਰਜ਼ੀ ਬੈਠੇ ਹੋ, ਜਿੰਨੇ ਮਰਜ਼ੀ ਰਿਸ਼ਤੇਦਾਰਾਂ ਦੇ ਵਿੱਚੋਂ, ਕਲੀਗਸ ਦੇ ਵਿੱਚੋਂ, ਮੰਮੀ ਨੇ ਉਹੀ ਨਾਂ ਨਾਲ ਬੁਲਾਉਣਾ?
ਉਹ ਡੈਫੀਨੇਟਲੀ ਜੀ।
ਉਹ ਵੀਰਾ, ਵੀਰਾ।
ਓਕੇ ਓਕੇ, ਤੁਹਾਡਾ?
ਹਾਂ, ਮੇਰਾ ਜੀ ਐਕਚੁਅਲੀ ਮਾਂ ਤਾਂ ਮੇਰੀ ਕੁੱਕੂ ਕਹਿੰਦੀ ਸੀਗੀ ਜੀ, ਠੀਕ ਹੈ।
ਓਕੇ।
ਅਤੇ ਯਾਰ ਹਜੇ ਮੇਰੇ ਖਾਲੀ ਮਾਂ ਤਾਂ ਚਲੋ ਉਹਨਾਂ ਨੇ ਤਾਂ ਪੈਦਾ ਕੀਤਾ ਅੰਸ਼ਾ ਉਹਨਾਂ ਦਾ, ਹੈ ਨਾ। ਹੁਣ ਵੀ ਜਿਹੜੇ ਮੇਰੇ ਬਰਨਾਲਾ ਕਹਿ ਰਹੇ ਜਾਂ ਲੁਧਿਆਣੇ ਜਿਹੜੇ ਪੁਰਾਣੇ ਦੋਸਤ ਨੇ, ਕੋਈ ਇੰਗਲੈਂਡ ਚਲਾ ਗਿਆ, ਕੋਈ USA ਚਲਾ ਗਿਆ, ਉਹ ਕਰਦੇ ਕਰਦੇ ਫਿਰ ਕੁੱਕੀ ਬਣ ਗਿਆ, ਰਾਈਟ। ਅਤੇ ਹੁਣ ਮੈਨੂੰ ਬੜਾ ਚੰਗਾ ਲੱਗਦਾ ਹੈ। ਖੈਰ ਮਾਂ ਨੂੰ ਤਾਂ ਮੈਂ ਬਹੁਤ ਯਾਦ ਕਰਦਾ ਹੈ ਨਾ, ਅੱਜ ਵੀ ਮੈਂ ਸਵੇਰ ਦਾ ਹੀ ਯਾਦ ਕਰੀ ਜਾਂਦਾ ਹੈ ਨਾ, ਅਤੇ ਉਹ ਮੈਨੂੰ ਕੁੱਕੂ ਕਹਿੰਦੇ ਹੁੰਦੇ ਸੀ।
ਜੀ। ਓਕੇ, ਸੋ ਸੋ ਸਵੀਟ। ਮੈਨੂੰ ਲੱਗਦਾ ਕਿ ਇਹ ਸ਼ਬਦ ਇੱਕ ਐਸਾ ਕਿ ਨਾ ਸਾਡੀਆਂ ਹਮੇਸ਼ਾ ਅੱਖਾਂ ਭਰ ਆਉਂਦੀਆਂ ਕਿ ਅਸੀਂ ਆਪਣੀ ਮੰਮੀ ਨਾਲ, ਫਾਦਰ ਨਾਲ ਕਿੰਨਾ ਬਚਪਨ ਗੁਜ਼ਾਰਿਆ।
ਮੇਰੀਆਂ ਭਰਿਆ ਜੀ।
ਬਿਲਕੁਲ ਬਿਲਕੁਲ। ਵੱਡਾ ਜੀ, ਤੁਹਾਨੂੰ ਕਿਸ ਨਾਮ ਨਾਲ ਘਰ ਬੁਲਾਇਆ ਜਾਂਦਾ ਮੰਮੀ ਵੱਲੋਂ?
ਮੇਰੇ ਮੰਮੀ ਨਾ ਮੇਰਾ ਪੂਰਾ ਨਾਮ ਲੈ ਕੇ ਬੁਲਾਉਂਦੇ ਹੁੰਦੇ ਸੀ ਸ਼ੁਰੂ ਤੋਂ, ਉਹਨਾਂ ਨੂੰ ਆਤਾ ਉਹ ਗੁਰਿੰਦਰਪਾਲ ਇੱਦਾਂ ਹੀ ਹੁੰਦੇ ਸੀ, ਮੇਰੇ ਯਾਦ ਆ ਜੇ ਵੀ।
ਅੱਛਾ।
ਤੇ ਹੁਣ ਵੀ ਮਾਤਾ ਮੇਰੇ ਜਾਂ ਗੱਗੂ ਕਹਿੰਦੇ ਹੁੰਦੇ ਸੀ, ਗੱਗੂ।
ਅੱਛਾ ਜੀ।
ਹਾਂਜੀ।
ਸੋ ਇੱਕ ਹੋਰ ਵੀ ਚੀਜ਼ ਹੁੰਦੀ ਹੈ।
ਮੈਂ ਇੱਕ ਚੀਜ਼ ਹੋਰ ਦੱਸਦਾ ਸੀ, ਮੈਂ ਜਿਹੜਾ ਮੇਰਾ ਐਕਚੁਅਲੀ ਅਸਲੀ ਨਾਂ ਹੈ, ਅਸਲੀ ਨਾਂ ਮੇਰਾ ਇਸ ਬਹੁਤ ਘੱਟ ਲੋਕਾਂ ਨੂੰ ਪਤਾ, ਅਤੇ ਉਹ ਤਾਂ ਮੇਰੀ ਮਾਂ ਤੋਂ ਲਿੱਤਾ ਨਹੀਂ ਜਾਂਦਾ ਸੀਗਾ।
ਅੱਛਾ।
ਅੱਛਾ।
ਇੱਕ ਮੇਰਾ ਨਾਂ ਹੈਗਾ ਜੀ ਗੁਰਬਖਸ਼ੀਸ਼ ਸਿੰਘ।
ਹੂੰ
ਓਕੇ।
ਉਹ ਗੁਰਬਖਸ਼ ਇੱਦਾਂ ਹੀ ਕਰ ਜਾਂਦੀ ਸੀ, ਲੈਂਦੀ ਸੀ, ਤਾਂ ਉਹਨੇ ਫਿਰ ਆਪਣਾ ਨਾਂ ਉੱਦਾਂ ਹੀ ਪੱਕਾ ਕੀਤਾ ਹੋਇਆ ਸੀ। ਮੈਂ ਕਿਹਾ ਮੈਂ ਫਿਲਮ ਇੰਡਸਟਰੀ 'ਚ ਆਇਆ, ਇਹਦੀ ਇੱਕ ਆਪਣੀ ਕਹਾਣੀ ਹੈ ਕਿ ਕਿੱਦਾਂ ਕਰਕੇ ਆਸ਼ੀਸ਼ ਦੁੱਗਲ। ਮੇਰੇ ਘਰਦਿਆਂ ਨੇ ਨਾਂ ਨਹੀਂ ਰੱਖਿਆ ਆਸ਼ੀਸ਼, ਪਤਾ ਨਹੀਂ ਕਿਹਨੇ ਰੱਖਿਆ, ਮੈਨੂੰ ਵੀ ਨਹੀਂ ਪਤਾ, ਸਹੀ ਦੱਸ ਦਿੰਦਾ।
ਅੱਛਾ। ਓਕੇ।
ਥੀਏਟਰ 'ਚ ਕਹਿਣ ਲੱਗ ਗਏ ਸੀ ਆਸ਼ੀਸ਼, ਮੈਂ ਪੱਕਾ ਕਰ ਲਿਆ ਬਾਅਦ 'ਚ, ਹੈ ਨਾ। ਮੈਂ ਹਿੰਦੀ ਇੰਡਸਟਰੀ ਕਰ ਰਿਹਾ, ਇਸ ਕਰਕੇ ਆਸ਼ੀਸ਼ ਲੋਕਾਂ ਨੂੰ ਲੱਗਦਾ ਸਾਲਾ ਬਾਣੀਆ ਜਿਹਾ ਹੋਣਾ, ਹੈ ਨਾ।
ਹੂੰ।
ਤੇ ਉਹ ਚੱਕਰ ਉਹ ਕਈ ਲੋਕ ਹੈਰਾਨ ਹੁੰਦੇ ਆ, ਤੇ ਸੱਚੀ ਕਹਿ ਰਿਹਾ, ਮੇਰੀ ਮਾਂ ਤੋਂ ਮੇਰਾ ਗੁਰੂ ਸ਼ੀਸ਼ ਵਾਲਾ ਨਾਂ ਤਾਂ ਲਿੱਤਾ ਨਹੀਂ ਜਾਂਦਾ ਸੀ ਸਹੀ।
ਓਕੇ।
ਹਾਂ, ਉਹ ਫੰਬਲ ਮਾਰ ਜਾਂਦੀ ਹੁੰਦੀ ਸੀਗੀ, ਉਹ ਵੀ ਖੂਬਸੂਰਤ ਚੀਜ਼ ਸੀਗੀ।
ਬਿਲਕੁਲ। ਇੱਕ ਹੋਰ ਚੀਜ਼ ਸੀਗੀ ਕਿ ਜੋ ਜੋ ਹੁਣ ਬੱਚੇ ਮੁੜ ਕੇ ਸਕੂਲ ਜਾਣਾ ਸ਼ੁਰੂ ਹੋਏ ਨਾ, ਮੈਂ ਇੱਕ ਚੀਜ਼ ਆਬਜ਼ਰਵ ਕੀਤੀ ਕਿ ਸਕੂਲ ਸ਼ੁਰੂ ਹੋਏ ਆ, ਮਾਵਾਂ ਦੀ ਇੱਕ ਵੱਖਰੀ ਕਰੇਜ਼ ਆ, ਹੈ ਨਾ, ਬੱਚਿਆਂ ਨੂੰ ਸਵੇਰੇ ਤਿਆਰ ਸ਼ਿਆਰ ਕਰਕੇ ਸਕੂਲ ਭੇਜਣਾ, ਉਹਨਾਂ ਨੇ ਵਾਪਿਸ ਆਉਣਾ, ਉਹਨਾਂ ਨੂੰ।
ਉਹ ਖਹਿੜਾ ਛਡਾਉਂਦੇ ਨੇ ਉਹ ਅੱਜ ਕੱਲ੍ਹ ਦੀਆਂ ਮਾਵਾਂ ਤਾਂ, ਸੌਰੀ ਮੈਂ ਅਦਰਵਾਈਜ਼ ਨਹੀਂ ਕਹਿ ਰਿਹਾ, ਮੈਂ ਯੰਗ ਲੇਡੀਜ਼ ਜੋ ਹੈਗੀਆਂ ਨੇ ਨਾ, ਉਹਨਾਂ ਦੇ ਆਪਣੇ 50 ਕੰਮ ਹੁੰਦੇ ਆ। ਪਹਿਲਾਂ ਪਹਿਲਾਂ ਕੀ ਸੀ, ਮੈਂ ਦੱਸਦਾ, ਮੈਂ ਇੱਕ ਵਾਰ ਕਲੀਅਰ, ਕਿਉਂਕਿ ਮਾਂ ਨਾਲ ਗੱਲ ਚੱਲ ਰਹੀ ਹੈ, ਆਪਾਂ ਫਿਲਮ ਬਾਰੇ ਗੱਲ ਕਰਨੀ ਹੈ ਇਹਦੇ ਨੇੜੇ ਦੇ।
ਬਿਲਕੁਲ ਬਿਲਕੁਲ।
ਪਹਿਲਾਂ ਜੁਆਇੰਟ ਫੈਮਿਲੀ ਸੀਗੀ, ਠੀਕ ਹੈ, ਬੱਚੇ ਅਸੀਂ ਕਿੱਦਾਂ ਪਾਲ ਕੇ, ਇੱਧਰੋਂ ਨੱਕ ਇੱਧਰ ਵਗੀ ਜਾਂਦਾ ਤੇ ਇਹਨੇ ਸਾਫ਼ ਕਰਤਾ, ਉਹਦੇ ਘਰੇ ਜਾ ਕੇ ਉਹਦੇ ਰੋਟੀ ਕਿਤੇ ਖਾ ਲੈਣੀ, ਕਿਤੇ ਚਾਹ ਪੀ ਲੈਣੀ, ਉਹ ਜੁਆਇੰਟ ਫੈਮਿਲੀ 'ਚ ਜਵਾਕ ਪਲ ਜਾਂਦੇ ਸੀ।
ਰਾਈਟ।
ਅੱਜ ਕੱਲ੍ਹ ਜਵਾਕ ਪਾਲਣੇ ਬਹੁਤ ਔਖੇ ਨੇ। ਮੈਂ ਧੰਨ ਹੈ ਸਾਰੀ ਮਾਵਾਂ ਉਹ ਜਿਹੜੀਆਂ ਪਾਲ ਰਹੀਆਂ, ਜਵਾਕ ਵੀ ਸ਼ਰਾਰਤੀ ਜ਼ਿਆਦਾ ਹੋ ਗਏ। ਠੀਕ ਹੈ, ਉਹ ਜਿਹੜਾ ਲੋਕਡਾਊਨ ਦੇ ਵਿੱਚ 2 ਸਾਲ ਜਾਂ 6 ਮਹੀਨੇ ਜਾਂ ਸਾਲ ਘਰੇ ਰਹੇ ਨਾ, ਅਤੇ ਉਹ ਹੁਣ ਚਾਹ ਰਹੀਆਂ ਕਿ ਜਾਨ ਨੂੰ ਨਿਕਲਣ ਇੱਥੋਂ ਸਵੇਰੇ ਸਵੇਰੇ ਉੱਠ ਕੇ ਕਰਕੇ, ਕਿਉਂਕਿ ਪੂਰਾ ਦਿਨ ਤੰਗ ਕਰਦੇ ਸੀਗੇ। ਅਤੇ ਹੁਣ ਕਿਉਂਕਿ ਮਾਂ ਤਾਂ ਖੈਰ ਮਾਂ ਹੀ ਹੁੰਦੀ ਹੈ, ਰਾਈਟ? ਅਤੇ ਹੁਣ ਤਾਂ ਉਹਨਾਂ ਨੇ ਇਹ ਹੈ ਕਿ ਬੱਚਿਆਂ ਨੂੰ ਸਵੇਰੇ ਸਵੇਰੇ ਤਿਆਰ ਕਰਕੇ ਭੇਜੋ, ਆਰਾਮ ਨਾਲ ਸੌਂ ਜਾਓ ਯਾਰ ਥੋੜ੍ਹੀ ਦੇਰ ਹੁਣ, ਹੈ ਨਾ, ਖਾਣਾ ਖੁਣਾ ਖਾ ਕੇ। ਸ਼ੀ ਡਿਜ਼ਰਵ, ਕਿਉਂਕਿ ਮਾਂ ਦਾ ਯਾਰ ਮੈਂ ਫਿਰ ਮੁੜ ਕੇ ਆਪਾਂ ਉੱਥੇ ਆ ਗਏ, ਮਦਰ ਮਤਲਬ ਲੇਡੀਜ਼ ਦੀ ਉਹ ਗੱਲ ਕਰੀਏ, ਉਹ ਇੰਨੇ ਸਾਰੇ ਕਿਰਦਾਰ ਇਕੱਠੇ ਨਿਭਾਉਂਦੀ ਹੈ ਨਾ, ਮਾਂ ਦਾ ਵੀ, ਘਰ ਵਾਲੀ ਦਾ, ਮਾਸੀ ਦਾ, ਚਾਚੀ ਦਾ, ਭੈਣ ਦਾ, ਭੂਆ ਦਾ, ਕਿੰਨੇ ਕਿੰਨੇ ਹੈ ਨਾ, ਪਰ ਉਹ 'ਚ ਸਾਰਾ ਜਿਹੜਾ ਖੂਬਸੂਰਤ ਕਿਰਦਾਰ ਹੁੰਦਾ ਉਹ ਮਾਂ ਦਾ ਹੀ ਹੁੰਦਾ ਹੈ। ਸਾਰੀ ਸਾਰੀ ਰਾਤ ਜਾਗਦੀ ਹੈ। ਤਾਂ ਇਸ ਕਰਕੇ ਨਵੀਆਂ ਮਾਵਾਂ ਠੀਕ ਹੈ, ਉਹ ਡਿਜ਼ਰਵ ਕਰਦੀਆਂ, ਜਨਰੇਸ਼ਨ ਚੇਂਜ ਹੋ ਗਈ, ਰਾਈਟ? ਅਤੇ ਹੁਣ ਉਹ ਬੱਚੇ ਜਿਹੜੇ ਸਕੂਲ ਨੂੰ ਜਾ ਰਹੇ ਆ ਨਾ, ਉਹ ਬੱਚਿਆਂ ਲਈ ਬੜਾ ਔਖਾ ਕੰਮ ਹੈ, ਹਜੇ ਉਹਨਾਂ ਨੂੰ ਆਦਤ ਪਊ ਗਈ ਹੈ ਨਾ, ਘਰੇ ਅਸੀਂ ਬਹੁਤ ਕਰ ਲਈਆਂ।
ਬਿਲਕੁਲ, ਮੈਂ ਕਹਿਣਾ ਸੀਗਾ ਕਿ ਹਨਾ ਜਦੋਂ ਅਸੀਂ ਸਕੂਲ ਜਾਂਦੇ ਸੀਗੇ ਸਾਡੇ ਟਾਈਮ ਦੇ ਵਿੱਚ, ਜਦੋਂ ਵਾਪਸ ਆਉਣਾ ਨਾ, ਵੱਖਰੇ ਮੰਮੀ ਨੇ ਗਰਮ ਗਰਮ ਰੋਟੀ ਬਣਾ ਕੇ ਰੱਖੀ ਦੀ ਹੋਣੀ, ਹਾਏ ਮੇਰਾ ਪੁੱਤ ਅੱਜ ਬੜੀ ਮਿਹਨਤ ਕਰਕੇ ਆਇਆ। ਮਤਲਬ ਸਾਡੇ ਲਈ, ਸਾਡੇ ਘਰ ਦੇ ਲਈ ਸਾਡਾ ਸਕੂਲ ਜਾਣਾ ਇੱਕ ਬੜੀ ਵੱਡੀ ਮਿਹਨਤ ਸੀਗੀ। ਜਦੋਂ ਤੁਸੀਂ ਸਕੂਲੋਂ ਵਾਪਸ ਆਉਂਦੇ ਹੁੰਦੇ ਸੀਗੇ, ਤੁਹਾਨੂੰ ਕਿਸ ਤਰੀਕੇ ਨਾਲ ਟਰੀਟਮੈਂਟ ਮਿਲਦੀ ਸੀਗੀ? ਕਿ ਪਿਆਰ ਵਾਲੀ ਹੁੰਦੀ ਸੀਗੀ, ਆ ਗਿਆ ਆ ਗਿਆ, ਕੋਈ ਗੱਲ ਨਹੀਂ, ਹੁਣ ਬਹਿ ਕੇ ਰੋਟੀ ਖਾ, ਖਾਣੀ ਹੈ ਖਾ, ਨਹੀਂ ਖਾਣੀ ਨਾ ਖਾ?
ਕਾਹਦੀ ਟ੍ਰੀਟਮੈਂਟ?
ਮੇਰਾ ਤਾਂ ਇਹ ਸੀਗਾ ਜੀ, ਮੇਰਾ ਜ਼ਿਆਦਾਤਰ ਮੈਂ ਤਾਂ ਦੋਸਤਾਂ ਮਿੱਤਰਾਂ ਦੇ ਘਰੇ ਰੋਟੀ ਰੂਟੀ ਖਾ ਲੈਂਦਾ ਸੀ, ਕਿਉਂਕਿ ਮੰਮੀ ਘਰੇ ਮਿਲਦੀ ਘੱਟ ਸੀਗੇ ਹੈ ਨਾ, ਕੰਮ ਕੁੰਮ ਕਰਨ ਗਏ ਹੁੰਦੇ ਸੀ ਇੱਦਾਂ।
ਅੱਛਾ ਜੀ।
ਤਾਂ ਕਦੇ ਕਦੇ ਦਿਨੇ ਹੁੰਦੀ ਤਾਂ ਫਿਰ ਸਾਡੇ ਮਤਲਬ ਥੋੜ੍ਹਾ ਪਿੰਡਾਂ 'ਚ ਇਹ ਹੁੰਦਾ ਵੀ ਸ਼ਹਿਰੀ ਕਲਚਰ ਥੋੜ੍ਹਾ ਜਿਹਾ ਡਿਫਰੈਂਟ ਆ ਵੀ ਉਹਨਾਂ ਦਾ, ਵੀ ਉਹਨਾਂ ਨੇ ਸਵੇਰੇ ਵੀ ਉਨੀਆਂ ਕੁ ਰੋਟੀਆਂ ਪਕਾਉਣੀਆਂ ਜਾਂ ਪਰੌਂਠੇ ਆ ਗਏ ਜਾਂ ਬ੍ਰੈਡ ਮਾਹੌਲ ਆ ਗਿਆ। ਸਾਡੇ ਰੋਟੀ ਦੀ ਸ਼ੁਰੂ ਹੁੰਦਾ ਕੰਮ, ਪਰੌਂਠੇ ਵੀ ਕੋਈ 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 ਪਰਿਵਾਰ ਆ ਜਿਹੜੇ ਥੋੜ੍ਹੇ ਮਤਲਬ ਜਿੱਦਾਂ ਜਿਹੜੇ ਜੋਬ ਵਾਲੇ ਹੁੰਦੇ ਆ, ਉਹ ਸ਼ਾਇਦ ਉੱਦਾਂ ਕਰ ਲੈਣ ਵੀ ਪਰਾਂਠੀਆਂ ਟਾਈਪ ਉੱਦਾਂ।
ਹਾਂ,
ਸਾਡੇ ਰੋਟੀ ਤੋਂ ਸ਼ੁਰੂ ਹੁੰਦਾ, ਸਵੇਰੇ ਵੀ, ਦੁਪਹਿਰੇ ਵੀ ਰੋਟੀ, ਰਾਤ ਨੂੰ ਵੀ ਰੋਟੀ। ਸਾਡੇ ਉਹ ਵਾਲਾ ਸਿਸਟਮ ਹੁੰਦਾ ਨਹੀਂ ਗਾ। ਤਾਂ ਇਹ ਆ ਵੀ ਸਵੇਰੇ ਵੀ ਰੋਟੀ ਹੁੰਦੀ ਸੀ ਤਾਂ ਉਹੀ ਜਿਹੜੀ ਡੱਬੇ 'ਚ ਬਚੀ ਪਈ ਹੁੰਦੀ ਸੀ, ਜਿਹੜੀ ਸਵੇਰ ਵਾਲੀ ਹੁੰਦੀ, ਉਹੀ ਖਾ ਲੈਂਦੇ ਸੀ। ਕੋਈ ਗਰਮ ਧਰਮ ਵਾਲਾ ਉਹ ਤਾਂ ਕੋਈ ਚੱਕਰ ਨਹੀਂ ਸੀਗਾ ਗਰਮ ਵਾਲਾ ਤਾਂ। ਤਾਂ ਇੱਦਾਂ ਹੀ ਆ ਦੋਸਤਾਂ ਮਿੱਤਰਾਂ ਦੇ, ਕਿਉਂਕਿ ਮੇਰੇ ਦੋਸਤ ਔਰ ਮੈਂ ਇਹ ਸੀਗਾ ਵੀ ਮੈਂ ਘਰੇ ਘੱਟ ਬਹਿੰਦਾ ਸੀਗਾ, ਵੀ ਦੋਸਤਾਂ ਨਾਲ ਹੀ ਇੱਧਰ ਵਗ ਗਿਆ, ਉੱਧਰ ਵਗ ਗਿਆ, ਕਿਸੇ ਦੇ ਕੋਈ ਫੰਕਸ਼ਨ ਆ ਉੱਥੇ ਫਿਰਦੇ ਆਂਗੇ, ਕਿਤੇ ਗੁਰਦੁਆਰੇ ਚੱਲ ਗਏ ਉੱਥੇ, ਐਂ ਬਾਹਰੋਂ ਬੂਹਰੋਂ ਖਾ ਕੇ ਆ ਜਾਂਦੇ ਸੀ ਐਂ ਬਸ। ਮੈਂ ਤਾਂ ਐਂ ਪਲਿਆ ਹੋਇਆ ਖੈਰ, ਮੈਂ ਸੱਚੀ ਦੱਸਾਂ ਤੁਹਾਨੂੰ, ਅਤੇ ਮੇਰਾ ਤਾਂ ਇਹੀ ਰਿਹਾ ਸਿਸਟਮ।
ਜੀ। ਆਸ਼ੀਸ਼ ਜੀ, ਤੁਹਾਨੂੰ ਕਿੱਦਾਂ ਦੀ ਟਰੀਟਮੈਂਟ ਮਿਲਦੀ?
ਦੇਖੋ ਜੀ, ਮੈਂ 9ਵੀਂ 10ਵੀਂ ਤੱਕ ਮੈਂ ਪਿੰਡਾਂ 'ਚ ਹੀ ਰਿਹਾ, ਠੀਕ ਹੈ।
ਹਾਂ
ਹੁਣ ਜਿਹੜੀ ਇਹ ਗੱਲਾਂ ਕਹਿ ਰਿਹਾ ਸੀ, ਮੈਂ ਸੋਚ ਰਿਹਾ ਸੀ ਰੋਟੀਆਂ ਇਕੱਠੀਆਂ ਬਣਾ ਕੇ ਰੱਖਣ ਵਾਲੀ ਹੈ ਨਾ,
ਹੂੰ
ਹਾਂ
ਕਿਉਂਕਿ ਮੈਂ ਪਿੰਡ ਵੀ ਇੱਦਾਂ ਦੇ 'ਚ ਰਿਹਾ, ਸ਼ਹਿਣਾ, ਭਦੌੜ,
ਹੂੰ
ਇੱਧਰ ਬਰਨਾਲੇ ਦੇ ਨਾਲ ਦੇ ਛੋਟੇ ਪਿੰਡ ਹੈ ਨਾ, ਉਹ ਫਾਦਰ ਬੋਲੇ ਸਾਡੇ।
ਹਾਂਜੀ।
ਅਤੇ ਬੇਬੇ ਨੇ ਇਹ ਹੁੰਦਾ ਸੀ ਕਿ ਸਵੇਰੇ ਪਰੌਂਠੇ ਬਣਾ ਕੇ ਜਿਹੜੇ ਦੇਣੇ ਨੇ ਅਚਾਰ ਨਾਲ, ਜਿਹੜੇ ਨਾਲ ਸਕੂਲ 'ਚ ਲੈ ਕੇ ਜਾਂਦੇ, ਪੋਣੇ 'ਚ ਲਪੇਟ ਕੇ।
ਹੂੰ।
ਅੱਜ ਕੱਲ੍ਹ ਤਾਂ ਬੜੀਆਂ ਕੋਇਲਾਂ ਆ ਗਈਆਂ, ਚਿੱਟੇ ਕੱਪੜੇ 'ਚ ਲਪੇਟ ਕੇ ਕਰਕੇ, ਹਾਂ ਚਿੱਟੇ ਕੱਪੜੇ 'ਚ ਬੰਨ੍ਹ ਕੇ ਨਾ ਇੱਦਾਂ ਵਿੱਚ
ਆਹ ਉਹ 'ਚ
ਅੰਬ ਦਾ ਅਚਾਰ ਪਾ ਕੇ।
ਅਚਾਰ ਰੱਖ ਕੇ, ਅੰਬ ਦਾ ਅਚਾਰ ਬਸ ਹੈ ਨਾ, ਅਤੇ ਉਹ ਅਸੀਂ ਦੁਪਹਿਰ ਤੋਂ ਉਹ ਤਾਂ ਅੰਦਰ ਹੀ ਖਾ ਖੂ ਜਾਂਦੇ ਸੀ।
ਹੂੰ
ਪਰ ਇਹ ਹੁੰਦਾ ਸੀ ਜਦੋਂ, ਕਿਉਂਕਿ ਜਿਵੇਂ ਹੁਣ ਮੰਨ ਲਾ ਸਿੱਧੇ ਤਾਂ ਘਰ ਆਉਂਦੇ ਨਹੀਂ ਸੀਗੇ, ਨਾ ਤਾਂ ਗੱਡੀਆਂ ਆਉਂਦੀਆਂ ਸੀ,
ਹੂੰ।
ਹੂੰ
ਠੀਕ ਹੈ, ਪਹਿਲਾਂ ਕੋਈ ਛੱਡ ਛੁੱਟ ਦੇ ਤਾਂ ਪੈਦਲ ਆਉਣਾ ਹੁੰਦਾ ਸੀ ਸਕੂਲ ਤੋਂ।
ਹੂੰ
ਜਦੋਂ ਜਾਂਦੇ ਸੀ ਨਹਾ ਧੋ ਕੇ ਐਂ ਲੱਗਦਾ ਸੀ ਬੰਦੇ ਗਏ ਨੇ, ਜਦੋਂ ਆਉਂਦੇ ਸੀ ਲੱਗਦਾ ਸੀ ਕਿ ਸਾਡੇ ਕੁੱਤੇ ਆਪਣੇ ਪਤਾ ਨਹੀਂ ਕੀ ਆ। ਹੈਂ, ਪਹਿਲਾਂ ਤਾਂ ਜੂੜਾ ਹੁੰਦਾ ਸੀ ਮੇਰਾ ਨਾ, ਬਾਲ ਬੂਲ ਇੱਧਰੋਂ ਨਿਕਲੇ, ਯੂਨੀਫਾਰਮ ਖਰਾਬ। ਸਾਰਿਆਂ ਨਾਲੋਂ ਪਹਿਲਾਂ ਮੈਨੂੰ ਯਾਦ ਹੈ ਮੇਰੀ ਮਾਤਾ ਦੀ, ਕਿਉਂਕਿ ਉਹ ਸਾਫ਼ ਸਫਾਈ ਬਹੁਤ ਪਸੰਦ ਕਰਦੇ ਸੀਗੇ। ਉਹ ਪਹਿਲਾਂ ਕਹਿੰਦੇ ਸੀ ਫਟ ਫਟ ਕੱਪੜੇ ਲਾ ਕੇ ਮੂੰਹ ਹੱਥ ਧੋ, ਠੀਕ ਹੈ, ਕਿ ਬੰਦਾ ਬਣ।
ਹੂੰ।
ਪਹਿਲਾਂ ਤਾਂ ਉਹ ਕਹਿੰਦੇ ਸੀ ਤੁਸੀਂ ਬੰਦਾ ਬਣ, ਕਿਉਂਕਿ ਬੱਚੇ ਠੇਡੇ ਮਾਰਦੇ ਹੋਏ ਇੱਧਰ ਖੇਲਦੇ ਹੋਏ ਆ। ਸਾਡਾ ਬਚਪਨ ਉੱਦਾਂ ਦਾ ਨਿਕਲਿਆ, ਫਰੈਂਕਲੀ ਕਹਾਂ ਸਾਡੇ ਕੋਲੋਂ ਕੋਈ ਕਰਨ ਨੂੰ ਹੈ ਨਹੀਂ ਸੀਗਾ।
ਬਿਲਕੁਲ। ਹੂੰ।
ਠੋਡੇ ਠੋਡੇ ਮਾਰਦੇ, ਕੱਚੇ ਫੱਟੀ ਫੜੀ ਹੋਈ ਇੱਦਾਂ ਐਂ ਕਰਦੇ ਹੋਵਾਂਗੇ। ਪਹਿਲਾਂ ਉਹਨਾਂ ਨੇ, ਮੈਂ ਜਦੋਂ ਆਉਂਦਾ ਸੀ ਮੈਨੂੰ ਯਾਦ ਹੈ ਸਾਰੇ ਦਿਨ ਕਿ ਉਹ ਪਹਿਲਾਂ ਕਹਿੰਦੇ ਸੀ ਕੱਪੜੇ ਲਾਹ, ਚੇਂਜ ਕਰ, ਮੂੰਹ ਹੱਥ ਧੋ ਕੇ, ਅਤੇ ਜਦੋਂ ਤੱਕ ਇਹ ਅਸੀਂ ਕੱਪੜੇ ਕੁਪੜੇ ਲਾਹੁੰਦੇ ਸੀ ਉਦੋਂ ਤੱਕ ਜੋ ਰੋਟੀ ਪਾਣੀ ਤਿਆਰ, ਬਸ ਐਂ ਲੱਗਦਾ ਸੀ ਜਿਵੇਂ ਅੱਜ ਮੈਂ ਯਾਦ ਕਰਾਂ ਕਿ ਮਤਲਬ ਉਹ ਚੀਜ਼ਾਂ ਨਹੀਂ ਆ ਸਕਦੀਆਂ ਵਾਪਸ।
ਬਿਲਕੁਲ।
ਉਹਨਾਂ ਨੇ ਬਿਠਾ ਕੇ ਜਿਸ, ਕਿਉਂਕਿ ਮੇਨ ਚੀਜ਼ ਕੀ ਹੁੰਦੀ ਹੈ, ਮੈਂ ਅੱਜ ਵੀ ਬਲੀਵ ਕਰਦਾ, ਇੱਕ ਤਾਂ ਖਾਣਾ ਬਣਾਉਣ ਵਾਲੇ ਦੀ ਨੀਅਤ, ਮਨਸ਼ਾ ਕਿੱਦਾਂ ਦੀ ਹੈ, ਫਿਰ ਜਿਵੇਂ ਆਪਾਂ ਲੰਗਰ ਕਰਦੇ ਹਾਂ, ਫਿਰ ਖਵਾਉਣ ਵਾਲੇ ਦੀ, ਉਹ ਬਹੁਤ ਮਾਅਨੇ ਰੱਖਦੀ ਹੈ।
ਹੂੰ।
ਤੁਸੀਂ ਥੱਲੇ ਬੈਠ ਕੇ ਖਾਣਾ ਹੁੰਦਾ ਸੀ, ਖਾਣਾ ਹੈ ਨਾ, ਉਹ ਬੈਸਟ ਉਹੀ ਹੁੰਦਾ ਵੈਸੇ। ਅੱਜ ਵੀ ਫੱਟੀ ਪਈ ਹੁੰਦੀ ਸੀ, ਉੱਥੇ ਬਿਠਾ ਕੇ ਮਾਤਾ ਨੇ ਚੁੱਲ੍ਹੇ ਕੋਲ ਬਿਠਾ ਕੇ ਉੱਥੇ ਕਰਕੇ ਨੇ, ਮਤਲਬ ਉਹ ਤਾਂ ਆ ਨਹੀਂ ਸਕਦੇ ਤੈਨੂੰ, ਉਦੋਂ ਨਾਲ ਗਰਮ ਗਰਮ ਰੋਟੀਆਂ ਖਵਾਉਣੀਆਂ।
ਬਿਲਕੁਲ, ਬਿਲਕੁਲ, ਬਿਲਕੁਲ।
ਅਤੇ ਉਹ ਬਹੁਤ ਉਹ ਇਹ ਗੋਲਡਨ ਮੂਮੈਂਟਸ ਹੈ ਮੈਮ, ਇਹ ਤਾਂ ਜ਼ਿੰਦਗੀ 'ਚ ਵਾਪਸ ਨਹੀਂ ਆ ਸਕਦੇ।
ਵਾਪਸ ਨਹੀਂ ਆਉਣਾ। ਬਟ ਇਹ ਕਿ ਜਦ ਵੀ ਇਹਨਾਂ ਨੂੰ ਯਾਦ ਕਰਦਾ ਨਾ, ਇੱਕ ਚਿਹਰੇ ਤੇ ਮੁਸਕਰਾਹਟ ਤੇ ਇੱਕ ਦਿਲ 'ਚ ਸਕੂਨ ਹੁੰਦਾ ਕਿ ਸਾਡੇ ਮਾਂ-ਬਾਪ ਨੇ ਸਾਨੂੰ ਇੱਕ ਬੜੀ ਵਧੀਆ ਜ਼ਿੰਦਗੀ ਦਿੱਤੀ ਹੈ। ਔਰ ਵੱਡਾ ਜੀ, ਤੁਸੀਂ ਜਦੋਂ ਸਕੂਲੋਂ ਘਰ ਆਉਂਦੇ ਸੀਗੇ, ਇਹਨਾਂ ਨੇ ਤੇ ਦੱਸਿਆ ਕਿ
ਸਕੂਲ ਜਾਂਦੇ
ਸੋ ਤੁਸੀਂ ਕਿੱਦਾਂ ਦੇ ਮਾਹੌਲ 'ਚ ਆਉਂਦੇ?
ਅੱਜ ਸਵੇਰ ਦੀ ਸਾਡੀ ਗੱਲ ਹੋਈ, ਸਕੂਲ ਜਾਈਦਾ ਹੀ ਨਹੀਂ ਸੀਗਾ।
ਹਾਂ, ਬੜਾ ਸਕੂਲ ਘੱਟ ਜਾਂਦੇ ਹੁੰਦੇ ਸੀ।
ਸੌਰੀ ਸੌਰੀ,
ਹੂੰ।
ਨਹੀਂ, ਵਧੀਆ ਹੁੰਦਾ ਸੀ। ਜਦੋਂ ਮੈਂ ਸਕੂਲੋਂ ਆਉਂਦਾ ਸੀ ਤਾਂ ਘਰੇ ਆ ਕੇ ਮੈਂ ਚੀਨੀ ਵਾਲਾ ਪਰੌਂਠਾ ਖਾਂਦਾ ਹੁੰਦਾ ਸੀ, ਮੇਰੇ ਅਜੇ ਵੀ ਯਾਦ ਆ। ਕਈ ਵਾਰੀ ਮੈਨੂੰ ਸਕੂਲੋਂ ਭਜਾ ਭਜੂ ਦਿੰਦੇ ਸੀ। ਮੈਂ ਸਕੂਲ ਹੀ ਬੜੇ ਬਦਲੇ ਸੀ। ਮੈਂ 12ਵੀਂ ਤੱਕ 6-7 ਸਕੂਲਾਂ 'ਚ 12ਵੀਂ ਕੀਤੀ ਆ ਮੈਂ। ਕਿਸੇ ਸਕੂਲ 'ਚ ਸਾਲ, ਕਿਸੇ 'ਚ 2 ਸਾਲ, ਐਵੇਂ ਜੇ ਕਰ ਕਰਕੇ।
ਹਾਂ।
ਅਤੇ ਫਿਰ ਬਿਲਕੁਲ ਐਂਡ 'ਤੇ ਆ ਕੇ ਇਹ ਸਾਡੇ ਇੱਕ ਸਕੂਲ ਸੀ ਸੈਂਟ ਸੋਲਜਰ, ਪਹਿਲਾਂ ਤਾਂ ਮੈਂ 7th ਤੱਕ ਉੱਥੇ ਪੜ੍ਹਿਆ ਅਤੇ 7th ਤੋਂ ਬਾਅਦ 8th 'ਚ ਮੈਂ M&M school CBSE, ਘਰਦੇ ਕਹਿੰਦੇ ਵੀ ਹੁਣ ਇਹਨੂੰ CBSE 'ਚ ਪੜ੍ਹਾਉਣਾ, ਤਾਂ CBSE 'ਚ ਪੜ੍ਹਾਉਣ ਲੱਗ ਗਏ।
ਹੂੰ। ਹੂੰ।
ਤਾਂ ਉੱਥੇ ਕੋਈ ਰੌਲਾ ਗੌਲਾ ਹੋ ਗਿਆ, ਫਿਰ ਮੈਨੂੰ 8th CBSE ਦੀ ਕੀਤੀ ਅਤੇ 8th ਫਿਰ ਦੁਬਾਰਾ ਕਰਨੀ ਪਈ।
ਦਾ
ਫਿਰ ਮੈਂ ਹੋਲੀ ਆਰਟ ਸਕੂਲ 'ਚ ਆ ਗਿਆ, ਫਿਰ ਉੱਥੇ ਪੰਜਾਬ ਬੋਰਡ ਸੀ। ਉੱਥੇ ਆ ਕੇ ਇਹ ਉਹ 8th ਉੱਥੇ ਆ ਕੇ ਭਾਜੀ ਮੇਰਾ ਨਾਮ ਵੱਡਾ, ਨਹੀਂ ਨਹੀਂ, ਉੱਥੇ ਆ ਕੇ ਮੇਰਾ ਵੱਡਾ grewal ਨਾਮ ਪਿਆ ਸੀ, ਹੋਲੀ ਆਰਟ ਸਕੂਲ 'ਚ ਆ ਕੇ।
ਉਹ ਫਿਰ ਔਰ ਇੱਦਾਂ ਹੀ ਇਹਦਾ ਨਾਮ ਵੀ ਦੇਖੋ, ਦੇਖੋ ਜਿਵੇਂ ਇਹਦਾ ਨਾਂ ਹੁਣ vadda grewal ਹੋ ਗਿਆ ਨਾ, ਪਤਾ ਨਹੀਂ ਹੁਣ ਕਿੰਨੇ ਕਿਹਾ ਹੋਣਾ ਪਹਿਲੇ ਵਾਰੀ, ਇੱਦਾਂ ਹੀ ਮੇਰਾ ਨਾਂ, ਕਿਉਂਕਿ ਮੈਂ ਤੇਰੀ ਸੌਰੀ ਥੋੜੀ ਗੱਲ, ਮੈਂ ਇੱਥੇ ਚੰਡੀਗੜ੍ਹ ਯੂਨੀਵਰਸਿਟੀ ਨਾ ਜੀ MA 'ਚ ਐਡਮਿਸ਼ਨ ਲੈ ਲਈ ਇੰਡੀਅਨ ਥੀਏਟਰ, ਅਤੇ ਨਾਂ ਮੇਰਾ ਗੁਰਬਖਸ਼ੀਸ਼ ਸਿੰਘ, ਤੇ ਉਹ ਲੋਕਾਂ ਤੋਂ ਲਿੱਤਾ ਨਹੀਂ ਜਾਂਦਾ।
ਹਾਂਜੀ ਹਾਂਜੀ, ਇੱਦਾਂ ਹੀ ਪਿਆ। ਹਾਂ, ਕਿਉਂ? ਹਾਂ, ਨਹੀਂ, ਜਮਾ ਛੋਟੀ ਜਿਹੀ ਗੱਲ ਸੀ। ਹਾਂ ਜੀ, ਹਾਂ, ਨਹੀਂ,
ਜਿਹੜੇ ਹੁਣ ਹੁੰਦਾ ਨਾ ਕੋਈ ਯੂਪੀ ਤੋਂ ਆਇਆ, ਕੋਈ ਹਰਿਆਣੇ ਤੋਂ ਆਇਆ, ਪਹਿਲਾਂ ਥੋੜ੍ਹੇ ਦਿਨ ਤਾਂ ਬਖਸ਼ੀਸ਼ ਬਖਸ਼ੀਸ਼ ਕਹਿੰਦੇ ਰਹੇ, ਕਿਉਂਕਿ ਉਹਨਾਂ ਫਿਰ ਮੈਨੂੰ ਨਹੀਂ ਪਤਾ ਮੈਨੂੰ ਪਹਿਲੀ ਵਾਰੀ ਆਸ਼ੀਸ਼ ਕਿਹਨੇ ਕਿਹਾ, ਉਹ ਫਿਰ ਮੈਨੂੰ ਉਹਨਾਂ ਨੇ ਆਪਣੀ ਸਹੂਲਤ ਲਈ ਮੇਰਾ ਨਾਂ ਰੱਖਿਆ ਤੇ ਉਹ
ਉਹ ਅੱਧਾ ਅੱਧਾ ਕਰ
ਹੂੰ
ਮੇਰੇ ਨਾਲ ਜ਼ਿੰਦਗੀ ਭਰ ਨਾਲ ਚੱਲ ਰਿਹਾ ਇਸ ਟਾਈਮ।
ਬਿਲਕੁਲ।
ਜਿਵੇਂ ਹੁਣ ਇਹਦਾ ਦੇਖੋ vadda grewal, ਅੱਜ ਪੂਰੀ ਦੁਨੀਆ ਜਾਣਦੀ ਹੈ vadda grewal ਕੌਣ ਹੈ, ਪਰ ਨਾਂ ਕਿਹਨੇ ਰੱਖਿਆ ਸਾਨੂੰ ਨਹੀਂ ਪਤਾ।
ਨਹੀਂ, ਹਾਂ, ਨਹੀਂ ਨਹੀਂ, ਮੈਨੂੰ ਜ਼ਿਆਦਾ ਮੈਂ ਨਾ 8th class 'ਚ ਜਦੋਂ ਗਿਆ ਤਾਂ ਉੱਥੇ ਇੱਕ ਪਹਿਲਾਂ ਹੀ ਇੱਕ ਮੁੰਡਾ ਸੀ, ਉਹਦਾ ਨਾਮ ਛੋਟਾ ਗਰੇਵਾਲ ਸੀ।
ਹਾਂ,
ਮੈਂ ਜਾਂਦਾ ਹੀ ਉਹਦੇ ਨਾਲ ਬੈਠਣ ਲੱਗ ਗਿਆ, ਤਾਂ ਮੈਥ ਵਾਲਾ ਟੀਚਰ ਸੀ ਸਾਡੇ ਬੱਲੂ, ਬੱਲੂ ਮਾਸਟਰ ਕਹਿ ਦਿੰਦੇ ਹਾਂ ਸੀ ਅਸੀਂ ਉਹਦਾ ਨਾਮ, ਅਤੇ ਉਹਨੇ ਮੇਰਾ ਨਾਮ ਰੱਖਿਆ ਸੀ vadda grewal. ਅਤੇ ਫਿਰ ਮੈਨੂੰ ਉਹ ਸਕੂਲ 'ਚੋਂ ਵੀ ਕਦੇ ਮੈਂ ਅੱਧਾ ਕੁ ਦਿਨ ਲਾ ਕੇ ਭੱਜ ਜਾਂਦਾ ਸੀ, ਕਦੇ ਕਿਵੇਂ ਭੱਜ ਜਾਂਦਾ ਸੀ, ਤਾਂ ਮੈਂ ਘਰੇ ਜਾ ਕੇ ਚੀਨੀ ਵਾਲਾ ਪਰੌਂਠਾ ਖਾਂਦਾ ਹੁੰਦਾ ਸੀ। ਮੇਰੇ ਯਾਦ ਆ ਅਜੇ ਵੀ।
ਯਾਦ ਹੈ।
ਹਾਂਜੀ।
ਅੱਛਾ, ਇੱਕ ਤੇ ਰੋਟੀਆਂ ਵੀ ਯਾਦ ਹੁੰਦੀਆਂ, ਇੱਕ ਹੁੰਦੀ ਹੈ ਕੁੱਟ ਵੀ ਯਾਦ ਹੁੰਦੀ ਹੈ। ਮੈਂ ਬੜੀ ਚੀਜ਼ ਆਪਣੇ ਘਰ 'ਚ ਦੇਖੀ ਹੈ ਕਿ ਮੇਰੇ ਮੰਮੀ ਨੇ ਨਾ ਪਿਆਰ ਬਰਾਬਰ ਕਰਨਾ ਦੋਨਾਂ ਨੂੰ, ਪਰ ਕੁੱਟ ਹਮੇਸ਼ਾ ਮੁੰਡੇ ਨੂੰ ਜ਼ਿਆਦਾ ਪੈਂਦੀ ਹੈ ਮਾਵਾਂ ਤੋਂ।
ਮੈਂ ਤੁਹਾਨੂੰ ਕੁੱਟ ਨਹੀਂ ਪਈ, ਮਤਲਬ ਕਹਿਣ ਦਾ।
ਮੈਨੂੰ ਨਹੀਂ ਪਈ ਕਿਉਂਕਿ ਮੈਂ ਛੋਟੀ ਸੀ ਨਾ, ਮੇਰਾ ਬਚਾਅ ਹੀ ਰਿਹਾ ਹੈ ਨਾ, ਸਾਰੇ ਬਚਾ ਲੈਂਦੇ ਸੀ।
ਹਾਂ ਹਾਂ ਹਾਂ,
ਸੋ ਮੈਂ ਮੁੰਡਿਆਂ ਨੂੰ ਮਾਵਾਂ ਦੀਆਂ ਕੁੱਟਾਂ ਹਮੇਸ਼ਾ ਯਾਦ ਰਹਿੰਦੀਆਂ। ਐਸੀ ਕਿਹੜੀ ਗੱਲ ਹੈ?
ਕੁੱਟ ਤੋਂ ਵੀ ਪਿਆਰ ਹੁੰਦਾ ਉਹਦੇ ਚ ਵੀ।
ਹਾਂ, ਪਿਆਰ ਹੁੰਦਾ ਬਿਲਕੁਲ। ਕਿ ਐਸੀ ਕਿਹੜੀ ਕੁੱਟ ਹੈ ਜਿਹੜੀ ਹੁਣ ਤੱਕ ਯਾਦ ਹੈ ਕਿ ਯਾਰ ਮੰਮੀ ਨੇ ਉਦੋਂ ਮੈਨੂੰ ਬੜਾ ਕੁੱਟਿਆ ਸੀ? ਔਰ ਕਈ ਵਾਰੀ ਤੁਸੀਂ ਆਪਣੇ ਮਦਰ ਨਾਲ ਬੜੇ ਪਿਆਰ ਨਾਲ ਗੱਲਾਂ ਕਰ ਰਹੇ ਹੋ ਨਾ, ਤੁਸੀਂ ਵੀ ਕਹਿ ਦਿੰਦੇ ਆ, ਮੰਮੀ ਤੁਹਾਨੂੰ ਯਾਦ ਆ ਤੁਸੀਂ ਮੈਨੂੰ ਉਦੋਂ ਕੁੱਟਿਆ ਸੀ, ਪਰ ਗੱਲ ਤੇ ਬੜੀ ਛੋਟੀ ਜਿਹੀ।
ਹਾਂ, ਕੁੱਟ ਤਾਂ ਦੇਖੋ ਇਹ ਤਾਂ ਮਤਲਬ ਕੰਪਲੀਮੈਂਟਰੀ ਹੁੰਦਾ ਸੀਗਾ, ਪਰ ਮੇਰੇ ਲੱਕੀਲੀ ਸੀਰੀਅਸਲੀ ਮੇਰੇ ਬਹੁਤ ਘੱਟ ਪਈ ਹੈ ਕੁੱਟ।
ਰਾਈਟ ਆ। ਹਾਂ
ਪਰ ਜ਼ਿਆਦਾ ਜਿਹੜੀ ਮੇਰੇ ਪੈਂਦੀ ਸੀ, ਇੱਕ ਤਾਂ ਇਹ ਨਹਾਉਣ ਨੂਣ ਜਦੋਂ ਨਵਾਉਣ ਬਿਠਾਉਂਦੀਆਂ ਹੈਗੀਆਂ ਨਾ ਆਪਣੀਆਂ ਮਾਂ,
ਹਾਂ
ਉਹ ਸੰਡੇ ਵਾਲੇ ਦਿਨ ਜਦੋਂ ਵਾਲ ਬਾਲ ਕੇ
ਉਦੋਂ ਉਹੀ ਮਤਲਬ ਉਹੀ ਸਾਡਾ ਤਾਂ ਮਤਲਬ
ਹਾਂ, ਹੁਣ ਤਾਂ ਡਰੈਡ ਡਰੂਰ ਆ ਗਈ, ਪਹਿਲਾਂ ਨਾ ਜੂੜਾ ਹਨਾ ਖੋਲ ਕੇ
ਉਹ ਹੋ
ਨਹੀਂ, ਮੇਰੇ ਤਾਂ
ਪੂਰਾ।
ਧੌਣੇ ਤੁਰੇ ਫਿਰਦੇ
ਮੇਰੇ ਆਈ ਸੀਗੇ, ਮੇਰੇ ਵਾਲ ਮੇਰੇ ਬਹੁਤ ਛੋਟੇ ਹੁੰਦੇ ਦੀ ਕੱਟੇ ਹੋਏ,
ਮੇਰੇ ਤੋਂ
ਓਕੇ,
ਮੈਂ ਐਂ ਦੇਖਦਾ। ਅਤੇ ਉਹ ਇਹ ਸੀਗੀ ਵੀ ਹੁਣ ਘਰੇ ਵੀ ਸਾਬਣ ਵਾਲਾ ਵੀ ਉਹੀ, ਜਾਂ ਤਾਂ ਉਹ ਨਿੰਮ ਨਾਲ ਬਣਾਈ ਹੁੰਦੀ ਸਾਬਣ ਹੁੰਦੀ ਸੀ ਸਾਡੇ, ਹਾਂ,
ਕੇਸ ਨਿਖਾਰ, ਕੇਸ
ਹਾਂ, ਕੇਸ਼ ਨਿਗਾਰ ਬੜਾ ਚੱਲਦਾ ਸੀ ਉਦੋਂ।
ਜਾਂ ਫਿਰ ਕੇਸ਼ ਨਖਾਰ ਨਹੀਂ, ਮੈਂ ਤਾਂ ਲੇਖ ਮੋਤੀ ਨਾਲ ਬਹੁਤ ਨਹਾਤਾ ਕੱਪੜਿਆਂ ਵਾਲੀ ਵੀ।
ਨਿਖਾਰ ਨਿਰੋਲ ਸਾਬਣ ਦੋ ਹੀ ਹੁੰਦੇ ਸੀ। ਤੇ ਅਸੀਂ ਮੈਂ ਤੇਰੇ ਤੋਂ ਪਹਿਲਾਂ ਦਾ ਨਾ, ਮੇਰਾ ਮਾਡਲ ਪੁਰਾਣਾ ਹੈ।
ਹਾਂ, ਨਹੀਂ ਤੁਸੀਂ ਤਾਂ ਹੈਗੇ ਤਾਂ
ਸਹੀ ਗੱਲ ਆ।
ਸਾਡੇ ਟਾਈਮ ਤਾਂ ਹੁੰਦੇ ਨਹੀਂ ਸੀ ਦੂਜੇ ਸਾਬਣ ਲਕਸ਼ਮੀ।
ਨਹੀਂ, ਸਾਡਾ ਕੱਪੜਿਆਂ ਵਾਲਾ ਹੁੰਦਾ ਸੀ, ਉਸੇ ਨਾਲ ਹੀ ਨਵਾ ਨਵੂ ਕੇ ਹੁਣ ਅੱਖਾਂ 'ਚ ਉਹ ਲੜਦੀ ਸੀਗੀ, ਬੈਠੇ ਹੁੰਦੇ ਸੀ ਤਾਂ ਉਹ ਐਂ ਬਿਠਾ ਲੈਂਦੇ ਸੀ।
ਆਹੋ ਪੈ ਜਾਂਦੇ ਸੀ ਅੱਖ,
ਉਦੋਂ ਬਾਅਦ 'ਚ ਸਿਰ ਮੈਂ ਕਹਿੰਦੀ ਪਾਣੀ ਪਾ ਦਿਓ, ਪਾਣੀ ਜਮਾ ਪਾ ਦੇਣਾ, ਫਿਰ ਉਹ ਗਿੱਲੇ ਜਿਹੇ ਹੱਥ ਨਾਲ ਥਾਪੜਾ ਜਿਹੜਾ ਪੈਂਦਾ ਸੀ ਨਾ ਉਹਦਾ ਆਪਦਾ ਹੀ।
ਮਤਲਬ ਉਹ ਚੀਜ਼ ਸਵੀਟ ਵੀ ਸੀਗੀ ਹਨਾ,
ਹਾਂ, ਓਬਵੀਅਸਲੀ ਉਦੋਂ ਤਾਂ ਕੁੱਟ ਲੱਗਦੀ ਸੀ। ਹੁਣ ਜਦੋਂ ਅਸਲ ਮੇ ਕੀ ਹੈ, ਜਿਹੜਾ ਤੁਹਾਡਾ ਪਾਸਟ ਹੁੰਦਾ ਨਾ,
ਤਾਂ ਹੀ ਤਾਂ ਯਾਦ ਅੱਜ
ਹਮੇਸ਼ਾ ਪਿਆਰਾ।
ਉਹ ਜਦੋਂ ਪਾਸਟ ਹੋ ਜਾਂਦਾ, ਜਦੋਂ ਗੁਜ਼ਰ ਜਾਂਦਾ ਟਾਈਮ, ਜਿਹੜਾ ਹੁਣ ਚੱਲ ਰਿਹਾ ਇਹ ਮੈਮਰੀ 'ਚ ਤਬਦੀਲ ਹੋ ਜਾਣਾ। ਹੁਣ ਸਾਨੂੰ ਸ਼ਾਇਦ ਲੱਗਦਾ ਵੀ ਯਾਰ ਛੇਤੀ ਹੋਵੇ, ਉੱਧਰ ਜਾਣਾ, ਇੱਧਰ ਜਾਣਾ, ਉਹ ਜਾਣਾ, ਇਹ ਜਾਣਾ। ਸਾਨੂੰ ਪ੍ਰੈਜੈਂਟ 'ਚ ਇਹ ਚੀਜ਼ ਲੱਗਦੀ ਹੁੰਦੀ ਆ ਵੀ ਯਾਰ ਆਹ ਆਏਂ ਆਏ ਆ। ਜਦੋਂ ਪਾਸਟ ਹੋ ਜਾਂਦੀ ਆ ਉਦੋਂ ਮੈਮਰੀ ਬਣ ਜਾਂਦੀ ਆ। ਤਾਂ ਹੁਣ ਉਹ ਸਾਨੂੰ ਸਵੀਟ ਲੱਗ ਰਹੀਆਂ ਨੇ। ਹੁਣ ਅਸੀਂ ਆਹ ਜ਼ਿੰਮੇਵਾਰੀਆਂ 'ਚ ਪਏ ਹੋਏ ਹਾਂ, ਹੁਣ ਹੋ ਸਕਦਾ ਵੀ ਹੈਟਿਕ ਹੋ ਜਾਂਦਾ ਹੋਵੇ ਦਿਨ, ਕਹਿੰਦੇ ਵੀ ਐਂ, ਪਰ ਜਦੋਂ ਅੱਜ ਤੋਂ ਮਹੀਨੇ ਬਾਅਦ, 6 ਮਹੀਨੇ, ਸਾਲ, 2 ਸਾਲਾਂ ਬਾਅਦ ਕਹਾਂਗੇ ਇਹੀ ਹੈਟਿਕ ਡੇ ਕਹਾਂਗੇ ਯਾਰ ਉਹ ਬਹੁਤ ਘੈਂਟ ਸੀ, ਉਹਦੇ ਅਸੀਸ਼ ਭਾਜੀ ਸੀ, ਇਹ ਸੀ। ਤਾਂ ਇਹ ਆ ਵੀ ਟਾਈਮ ਦੀ ਆਪਣੀ ਇੱਕ ਅਹਿਮੀਅਤ ਆ
ਚੱਟੇ ਬੈਠੇ ਸੀ।
ਬਿਲਕੁਲ।
ਔਰ ਮਾਂ ਨਾਲ ਤਾਂ ਸਾਰੀਆਂ ਮੈਮਰੀ ਘੈਂਟ ਹੁੰਦੀ।
ਬਿਲਕੁਲ, ਮੈਨੂੰ ਲੱਗਦਾ ਇੱਕ ਐਸਾ ਵਿਸ਼ਾ ਹੈ ਕਿ ਇਹਦੇ ਨਾਲ ਆਪਾਂ ਗੱਲਾਂ ਕਰੀ ਜਾ ਰਹੇ ਹਾਂ, ਕਰੀ ਜਾ ਰਹੇ ਹਾਂ ਔਰ ਸਾਨੂੰ ਮਤਲਬ ਲੱਗਦਾ ਹੀ ਨਹੀਂ ਗੱਲਾਂ
ਹਾਂ, ਬਿਲਕੁਲ।
ਅਸੀਂ ਵੀ ਸਵੇਰ ਦੇ ਤੁਹਾਡੇ ਨਾਲ ਮੇਰੇ ਕੋਲ ਚੌਥੀ ਪੰਜਵੀਂ ਵਾਰ ਬੈਠ ਕੇ ਬੋਲਣ ਲੱਗੇ ਹਾਂ।
ਖਤਮ ਹੋਣ।
ਅਸੀਂ ਵੀ ਸਵੇਰ ਦੇ ਬੋਲੇ ਜਾਂਦੇ, ਸਾਨੂੰ ਨਹੀਂ ਪਤਾ ਕੀ ਬੋਲੀ ਜਾਂਦੇ, ਅਸੀਂ ਵੀ ਥੱਕੇ ਨਹੀਂ, ਇੰਜੋਏ ਕਰ ਰਹੇ ਹਾਂ
ਹੂੰ।
ਰਾਈਟ।
ਕਿਉਂਕਿ ਅਸੀਂ ਪਾਸ 'ਚ ਚਲੇ ਗਏ।
ਬਿਲਕੁਲ।
ਤੁਹਾਨੂੰ ਕਦੋਂ ਕੁੱਟ ਪਈ ਸੀ ਬਚਪਨ 'ਚ?
ਲੈ
ਬਟ ਪਈਆਂ ਤਾਂ ਬੜੀਆਂ ਸੀ, ਪਰ ਯਾਦਗਾਰ ਕੁੱਟ ਕਿਹੜੀ ਹੈ?
ਨਹੀਂ, ਕਿਸੇ ਦੀ ਹਿੰਮਤ ਹੈ ਹੱਥ ਲਾ ਜੇ ਇੱਧਰ ਕੋਈ।
ਮੰਮੀ ਦੀ ਤਾਂ ਹੈਗੀ ਹੈ।
ਨਹੀਂ, ਮੈਂ ਯਾਰ ਆਮ ਸੋ ਲੱਕੀ, ਮੇਰੀ ਮਦਰ ਬਹੁਤ ਵਧੀਆ ਸੀ, ਇਸ ਦੁਨੀਆ 'ਤੇ ਨਹੀਂ, ਮੈਨੂੰ ਕੁੱਟ ਨਹੀਂ ਪਈ,
ਓਕੇ।
ਹੂੰ।
ਮੈਨੂੰ ਕਦੇ ਮੇਰੀ ਮੰਮੀ ਨੇ ਨਹੀਂ ਮਾਰਿਆ। ਔਰ ਮੈਂ ਸ਼ਰਾਰਤੀ ਬਹੁਤ ਸੀ, ਵੱਡੇ ਘਰੇ ਵਾਂਗੂ। ਇਹਨੇ ਤਾਂ ਖੈਰ ਇਹਨੇ ਵੀ ਖੁਰਾਪਾਤੀ ਕੀਤੀ, ਮੈਂ ਵੀ ਬਹੁਤ ਕੀਤੀ, ਪਰ ਮੈਂ ਸ਼ਰਾਰਤੀ ਦੇ ਨਾਲ ਨਾਲ ਚਲਾਕ ਸੀਗਾ।
ਹੂੰ
ਕੁੱਟ ਮੇਰੇ ਤੋਂ ਜਿਹੜਾ ਵੱਡਾ ਭਰਾ ਸੀ, ਉਹ ਵੀ ਹੈ ਨਹੀਂ ਗੇ, ਉਹਨੂੰ ਪੈ ਜਾਂਦੀ ਸੀ, ਮੈਂ ਭੱਜ ਜਾਂਦਾ ਹੁੰਦਾ ਸੀਗਾ,
ਹੂੰ
ਓਕੇ।
ਜਾਂ ਦਰਖਤ ਉੱਤੇ ਚੜ੍ਹ ਜਾਣਾ, ਇੱਧਰ ਜਾਣਾ, ਡੰਡਾ ਡੁੰਡਾ ਲੈ ਕੇ ਪਿੱਛੇ ਭੱਜਣਾ ਭੁੱਜਣਾ। ਅਤੇ ਬਾਕੀ ਪਿਓ ਕੋਲੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਸੀਗਾ ਕਿ ਮੈਨੂੰ ਕੁੱਟੇ, ਕਿਉਂਕਿ ਮੇਰੇ ਫਾਦਰ ਪੁਲਿਸ 'ਚ ਸੀਗੇ, ਉਹ ਸਵੇਰੇ ਨਿਕਲ ਜਾਣਾ, ਰਾਤ ਨੂੰ ਆਉਣਾ।
ਚੰਗਾ ਹੋਇਆ ਉਹਨਾਂ ਨੇ ਨਹੀਂ ਕੁੱਟਿਆ, ਉਹਨਾਂ ਦੀ ਕੁੱਟ ਵੀ ਵੱਡੀ ਵੱਖਰੀ ਹੋਣੀ।
ਹਾਂ ਹਾਂ, ਨਹੀਂ ਨਹੀਂ, ਬੱਚੇ ਉਹਨਾਂ ਨੇ ਇੱਕ ਦੋ ਵਾਰੀ ਟਰਾਈ ਮਾਰੀ ਮੇਰੇ 'ਤੇ, ਮੈਂ ਭੱਜ ਭੁੱਜ ਗਿਆ।
ਹੂੰ
ਹੂੰ।
ਫਿਰ ਉਹਨੂੰ ਲੱਗਿਆ ਚੱਲ ਛੋਟਾ ਯਾਰ। ਫਿਰ ਸਾਈਕਲ ਹੀ ਮੇਰੇ ਇੱਕ ਹੋਰ ਪਾਸਿਓਂ ਹੋਰ ਲੱਕੀਆਂ। ਮੈਂ ਘਰ 'ਚੋਂ ਸਾਰਿਆਂ ਨਾਲੋਂ ਛੋਟਾ ਸੀਗਾ ਅਤੇ ਮਤਲਬ ਹੈਗਾ ਮੈਂ, ਅਤੇ ਮੈਨੂੰ ਸਾਰੇ ਬਹੁਤ ਪਿਆਰ ਕਰਦੇ ਸੀ।
ਹੂੰ
ਸ਼ਰਾਰਤੀ ਸੀਗਾ, ਪਿਆਰ ਕਰਦੇ ਸੀਗੇ, ਹੁਣ ਵੀ ਕਰਦੇ, ਹੁਣ ਲੋਕ ਪਿਆਰ ਕਰਦੇ ਨੇ, ਆਂਢ ਗੁਆਂਢ ਪਿਆਰ ਕਰਦੇ, ਹੁਣ ਭਰਾ ਛੋਟੇ ਛੋਟੇ ਆ ਗਏ ਸਾਰੇ, ਅਤੇ ਪਿਆਰ ਖੱਟਿਆ। ਔਰ ਮੇਰੀ ਮਾਂ ਇੰਨੀ ਵਧੀਆ ਸੀ, ਉਹਦਾ ਰੱਬ ਦਾ ਕਦੇ ਹੱਥ ਨਹੀਂ ਲਾਇਆ ਉਹਨਾਂ ਨੇ ਮੈਨੂੰ ਕਿਸੇ। ਆਹ ਵਾਲੇ ਕੰਮ ਤਾਂ ਹੋਇਆ ਕਿ ਬਾਲ ਬੂਲ ਖਿੱਚਣੇ ਨਾ ਜਿਹੜੇ, ਉਹ ਸਾਡੇ ਲਈ ਕਰਦੇ, ਅੜਕਾਂ ਪੈ ਜਾਣੀਆਂ ਲੰਬੇ ਲੰਬੇ, ਕਿਉਂਕਿ ਸੰਡੇ ਹੁੰਦਾ ਸੀ, ਨਹਾ ਕੇ ਬਾਹਰ ਨਿਕਲ ਜਾਣਾ, ਬਾਹਰ ਮਿੱਟੀ ਘੱਟਾ ਚੱਲ ਲੱਗ ਜਾਣਾ, ਫਿਰ ਉਹ ਤੇਲ ਲਾ ਕੇ ਉਹਨਾਂ ਨੇ ਅੜਕਾਂ ਕੱਢਣੀ ਹੈ, ਅਤੇ ਉਹ ਫਿਰ ਜਦੋਂ ਮਾੜਾ ਮੋਟਾ ਹਿਲਦੇ ਹੁਲਦੇ ਸੀ, ਫਿਰ ਹਲਕਾ ਜਿਹਾ ਤਾਂ ਇੱਦਾਂ ਕਰ ਹੀ ਦਿੰਦੀਆਂ
ਹੂੰ ਹੂੰ। ਉਹ ਤਾਂ ਕੰਪਲੀਮੈਂਟਰੀ ਨੇ ਚੀਜ਼ਾਂ ਤਾਂ।
ਹੂੰ।
ਮਾਵਾਂ ਉੱਧਰ ਵੀ ਸਿੱਧਾ ਹੋ ਕੇ ਬੈਠ ਵੇ, ਆਹ ਵਾਲੇ ਚੱਕਰ, ਅਦਰਵਾਈਜ਼ ਗੁੱਸੇ ਵਾਲਾ ਨਹੀਂ ਕੁੱਟਿਆ ਕਦੇ।
ਹੂੰ। ਅੱਛਾ, ਤੇ ਤੁਹਾਨੂੰ ਕਿੱਦਾਂ ਦੀ ਕੁੱਟ ਪਈ ਇੱਕ, ਕਦੋਂ ਪਈ ਸੀ?
ਉਹ ਤਾਂ ਬੜੀ ਵੈਰਾਈਟੀ ਹੈ,
ਮੈਂ ਨਾ ਇੱਕ ਵਾਰੀ ਮੇਰੇ ਤੋਂ
ਤਾਂ ਜਿੱਦਾਂ
ਸਾਡਾ ਕੋਟਾ ਇੱਧਰ ਪੂਰਾ ਹੋ ਗਿਆ।
ਹਾਂ, ਮੇਰੇ ਤੋਂ ਇੱਟ ਵੱਜੀ ਸੀ। ਸਾਡੇ ਪਿੰਡ ਮੁੰਡਾ ਇੱਕ ਨੰਬਰਦਾਰਾਂ ਦੇ ਕਹਿ ਦਿੰਦੇ ਉਹਨਾਂ, ਜਸਕਰਨ ਆ ਉਹਦਾ ਨਾਮ, ਤੇ ਉਹਦੇ ਮੇਰੇ ਤੋਂ ਨਾ ਇੱਟ ਵੱਜੀ ਸੀ। ਤੇ ਜਦੋਂ ਘਰੇ ਆ ਕੇ ਸਾਰਿਆਂ ਨੇ, ਇੱਕ ਨਾ ਮੇਰੇ ਤਾਏ ਦਾ ਮੁੰਡਾ ਮੇਰੇ ਤੋਂ ਹੀ ਪਹਿਲਾਂ ਘਰੇ ਆ ਗਿਆ, ਉਹਨੇ ਆਉਣ ਸਾਰ ਦੱਸਤਾ ਕਿ ਆਂਟੀ ਉਹਨੇ ਜਸਕਰਨ ਦੇ ਇੱਟ ਮਾਰੀ, ਤੇ ਫਿਰ ਮੇਰੀ ਮੰਮੀ ਬਹੁਤ ਕੁੱਟਿਆ।
ਓਕੇ।
ਹਾਂਜੀ।
ਅੱਛਾ, ਮੰਮੀ ਹੱਥ ਨਾਲ ਕੁੱਟਦੀ ਸੀ ਕਿ ਡਾਂਗ ਡੂੰਗ ਜੋ ਹੱਥ 'ਚ ਆ ਗਿਆ?
ਸੋਟੀ ਨਾਲ ਵੀ, ਸੋਟੀ ਨਾਲ, ਜੋ ਵੀ ਹੱਥ 'ਚ ਹੁੰਦਾ ਸੀ ਮਾਰਦੇ ਸੀ।
ਥਾਪੀ ਵੈਸੇ ਜਨਾਨੀਆਂ ਲਈ ਮਸ਼ਹੂਰ ਤਾਂ ਹੈਗੀ ਥਾਪੀ ਕੱਪੜੇ ਧੋਣ ਵਾਲੀ, ਕਿਉਂਕਿ ਡੰਡਾ ਉਹਨਾਂ ਕੋਲ ਹੁੰਦਾ ਨਹੀਂ, ਥਾਪੀ ਵਾਲਾ ਕੰਮ ਬਹੁਤ ਮਸ਼ਹੂਰ ਸੀਗਾ ਨਾ ਕਿ
ਹੂੰ।
ਪਰ
ਬਿਲਕੁਲ ਬਿਲਕੁਲ।
ਥਾਪੀ ਨਾਲ
ਅੱਜ ਦੇ ਨਿਆਣੇ ਬਚ ਜਾਂਦੇ, ਵਾਸ਼ਿੰਗ ਮਸ਼ੀਨਾਂ ਨੇ ਥਾਪੀਆਂ ਥੂਪੀਆਂ ਸਾਰੀਆਂ ਭਜਾ ਦਿੱਤੀਆਂ।
ਸਾਰੀਆਂ ਸਾਰੀਆਂ ਸਾਰੀਆਂ।
ਹੂੰ।
ਅੱਜ ਵਾਲੀ ਵੈਸੇ ਮੈਂ ਦੇਖਿਆ ਲੇਡੀਜ਼ ਨਾ ਮਾਰਦੀ ਮੁਰਦੀ ਵੀ ਹੈ ਨਹੀਂ ਉੱਦਾਂ ਦਾ, ਅਤੇ ਨਾ ਭੱਜਣ ਨੂੰ ਜਗ ਯਾਰ, ਛੋਟੇ ਛੋਟੇ ਤਾਂ ਘਰ ਹੁੰਦੇ ਆ ਇੱਥੇ, ਉਹਨਾਂ ਦਾ ਕਿ ਕਿੱਥੇ ਭੱਜਣ ਭੁੱਜਣ ਦਾ ਵੀ ਚੱਕਰ ਨਹੀਂ ਹੁੰਦਾ।
ਹੂੰ। ਹੂੰ। ਤੇ ਨਾਲ ਨਾਲ ਆਪਾਂ ਨਾ ਨਾਲ ਨਾਲ ਐਂ ਵੀ ਦੱਸਦੇ ਰਹੀਏ ਕਿ 6 ਮਈ ਨੂੰ ਫਿਲਮ ਆਉਣੀ ਆ।
ਸੋ ਬਈ ਮਾਂ ਇੱਕ ਐਸਾ ਟੌਪਿਕ ਹੈ ਜਿਹਦੇ ਤੇ ਆਪਾਂ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਈਏ ਉਹ ਖਤਮ ਨਹੀਂ ਹੋਣੀਆਂ, ਬਟ ਇਹ ਹੈਗਾ ਹੈ ਕਿ 6 ਮਈ ਨੂੰ ਸਾਰਿਆਂ ਨੇ ਥੀਏਟਰਸ ਦੇ ਵਿੱਚ ਜਾ ਕੇ ਦੇਖ ਕੇ ਆਣੀ ਆ ਫਿਲਮ।
ਹੂੰ। ਬਿਲਕੁਲ। ਤੇ ਹਾਂਜੀ। ਹਾਂਜੀ।
ਤੇ ਇਹਨਾਂ ਨੇ ਕਿਸ ਤਰੀਕੇ ਨਾਲ ਇਹ ਜਿਹੜੀ ਮਾਂ ਸਕਰੀਨ ਤੁਹਾਨੂੰ ਬੈਕਗ੍ਰਾਉਂਡ ਤੇ ਦਿਖ ਰਹੀ ਹੈ, ਉਹਨੂੰ ਤੰਗ ਕੀਤਾ ਹੈ ਤੇ ਉਹਨਾਂ ਤੋਂ ਬਾਅਦ 'ਚ ਖੇਤ ਲਿੱਤੇ ਹੈ ਕਿ ਨਹੀਂ ਲਿੱਤੇ ਹੈ, ਇਹ ਸਾਰਾ ਕੁਝ ਜਾਣਨ ਲਈ ਵੀ 6 ਮਈ ਨੂੰ
ਬਿਲਕੁਲ, ਹਾਂਜੀ, ਸਾਰਾ ਕੁਝ।
ਅੱਛਾ, ਹਾਂ ਬਈ, ਮੈਂ ਸੱਚ ਮੈਂ ਪਹਿਲਾਂ ਗੱਲ ਕਰ ਲਈ ਆਪਾਂ ਕਿ ਚਲੋ ਅਸੀਂ ਬੈਠੇ ਹਾਂ ਸਾਡੇ ਭਰਾ ਇੱਥੇ, ਸਾਡਾ ਟ੍ਰੇਲਰ ਆ ਗਿਆ, ਮੇਰੇ
ਪਹੁੰਚਣਾ।
ਹੂੰ
ਖਿਆਲ 'ਚ ਤੁਸੀਂ ਦੇਖ ਵੀ ਲਿੱਤਾ ਹੋਣਾ।
ਹੂੰ
ਕੋਸ਼ਿਸ਼ ਕਰੋ ਕਿ ਪਹਿਲਾਂ ਟ੍ਰੇਲਰ ਜਿੰਨਾ ਜ਼ਿਆਦਾ ਸ਼ੇਅਰ ਕਰਕੇ ਜਿੰਨਾ ਜ਼ਿਆਦਾ ਹੋ ਸਕੇ ਲੋਕਾਂ ਤੱਕ ਪਹੁੰਚੇ, ਕਿਉਂਕਿ ਉੱਥੋਂ ਤੁਹਾਨੂੰ ਐਟਲੀਸਟ ਇਹ ਪਤਾ ਲੱਗ ਜਾਊਗਾ ਕਿ ਮਾਂ ਫਿਲਮ ਕਿੱਦਾਂ ਦੀ ਹੈ, ਉਹਦੇ 'ਚ ਹੈ ਕੀ ਹੈ, ਉਹਦੇ ਕੀ ਇਮੋਸ਼ਨਸ ਹੈ।
ਹੂੰ ਬਿਲਕੁਲ।
ਠੀਕ ਹੈ, ਸਾਡੇ ਵਰਗੇ ਬੰਦਿਆਂ ਦੇ ਕਰੈਕਟਰ ਕੀ ਹੈ, ਇਹਦਾ ਇੱਕ ਬਹੁਤ ਭੋਲਾ ਕਰੈਕਟਰ ਹੈ, ਇਹਦਾ ਕੀ ਹੈ, ਜਾਂ ਬਾਕੀ ਗਿੱਪੀ ਬਾਈ, ਗੁੱਗੀ ਬਾਈ, ਘੁੱਗੀ ਬਾਈ, ਸਾਰੇ ਬੰਦਿਆਂ ਨੇ ਆਪਣੇ ਆਪਣੇ ਕਿਰਦਾਰ ਕੀਤੇ। ਉਹ ਤੁਹਾਨੂੰ ਹਲਕਾ ਹਲਕੀ ਝਲਕ ਟ੍ਰੇਲਰ ਬਣਾਇਆ ਇਸ ਕਰਕੇ ਜਾਂਦਾ।
ਹੂੰ
ਪਹਿਲਾਂ ਤਾਂ ਰੱਬ ਦੱਬ ਕੇ ਉਹਨੂੰ ਸ਼ੇਅਰ ਕਰੋ, ਫਿਰ ਉਹ ਦੇਖਣ ਤੋਂ ਬਾਅਦ 6 ਤਰੀਕ ਨੂੰ ਮੈਂ ਫਿਰ ਗੁਜ਼ਾਰਿਸ਼ ਕਰੂੰਗਾ ਕਿ ਫਿਲਮ ਇਕੱਲੇ ਦੇਖਣ ਵਾਲੀ ਹੈ ਨਹੀਂ ਗੀ, ਤੁਸੀਂ ਆਪਣੀ ਫੈਮਿਲੀ ਨਾਲ ਆ ਕੇ ਫਿਲਮ ਦੇਖੋ, ਪੂਰੀ ਫੈਮਿਲੀ ਨਾਲ ਬਹਿ ਕੇ। ਅਤੇ ਮੈਨੂੰ ਯਾਦ ਆ ਜਾਂਦੀ ਹੈ ਨਾਨਕ ਨਾਮ ਜਹਾਜ਼ ਬਹੁਤ ਪਹਿਲਾਂ ਫਿਲਮ ਆਈ ਸੀ ਕਿ ਲੋਕ ਟਰੱਕ ਅਤੇ ਟਰਾਲੀਆਂ ਭਰ ਕੇ ਲੈ ਕੇ ਗਏ ਸੀ। ਹੁਣ ਜਿੰਨੀ ਜਿੰਨੀ ਗੱਡੀਆਂ ਜੋ ਜੋ ਕਨਵੀਨੈਂਸ ਹੈਗੀ ਹੈ, ਮੇਰੀ ਇੱਕ ਰਿਕੁਐਸਟ ਹੈ ਕਿ ਮਦਰ ਨੂੰ ਲੈ ਕੇ ਜ਼ਰੂਰ ਆਇਓ, because ਇਹ ਮਾਂ 'ਤੇ ਹੀ ਬਣੀ ਫਿਲਮ ਹੈ, ਬੜੀ ਇਮੋਸ਼ਨਲ ਫਿਲਮ ਹੈ। ਅਤੇ ਜਿੰਨਾ ਹੋ ਸਕੇ ਜ਼ਿਆਦਾ ਤੋਂ ਜ਼ਿਆਦਾ ਇਕੱਠਾ ਵੱਡਾ ਪਰਿਵਾਰ ਕਰਕੇ ਇਕੱਠੀਆਂ ਟਿਕਟਾਂ ਬੁੱਕਾਂ ਕਰਾ, ਉਹ ਮਜ਼ਾ ਹੀ ਅਲੱਗ ਆਉਣਾ, ਬੱਚੇ ਜਿਹਨੇ ਇਕੱਠੇ ਜਾਓਗੇ ਦੇਖਣ, ਹੈ ਨਾ, ਇਕੱਠੇ ਫੈਮਿਲੀ ਨਾਲ ਫਿਲਮ ਦੇਖੋ 6 ਮਈ।
ਬਿਲਕੁਲ ਬਿਲਕੁਲ। 6 ਮਈ ਨੂੰ ਤੇ
ਬਿਲਕੁਲ ਜੀ, ਤੇ ਤੁਸੀਂ ਸਾਰੇ ਜਣੇ ਤਿਆਰੀਆਂ ਕਰਕੇ ਰੱਖਿਓ, ਮਦਰਸ ਡੇ ਤੇ ਸੈਲੀਬ੍ਰੇਟ ਕਰੋ ਇਹ ਫਿਲਮ ਆਪਣੀ ਮਦਰ ਨਾਲ 6 ਮਈ ਨੂੰ।
6 ਮਈ ਨੂੰ।
ਸੇ ਅੱਜ ਲਈ ਇੰਨਾ ਹੀ, ਜਲਦੀ ਮੁੜ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਫਿਰ ਤੁਹਾਡਾ ਤੇ ਮੇਰਾ ਰੱਬ ਰਾਖਾ।
Thank you.